ਲਾ ਲਾ, ਮਾਰ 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 ਮਾਰ।
ਓਏ ਓਏ
ਸਾਰੇ ਚੱਚਰ ਕਰਦੀ ਐ, ਸਾਰੇ ਚੱਚਰ ਕਰਦੀ ਐ। ਲੋਕਾਂ 'ਚ ਤਿੰਨ ਸੌ ਪੈਂਹਠ ਨੇ, ਮੇਰੀ ਮਾਂ 'ਚ ਤਾਂ ਤਿੰਨ ਸੌ ਸੱਤਰ ਹੋ ਰਹੇ ਨੇ।
ਮੈਂ ਤੇਰੀ ਮਾਂ ਹੈਗੀ, ਕਿਵੇਂ ਬੋਲਦਾ ਤੂੰ?
ਹਾਂ, ਮੈਨੂੰ ਕੀ ਬੋਲਣ ਨੂੰ ਮਰਦਾ ਤੀਵੀਂ ਸਾਲਾ ਤੀਵੀਂ ਭੱਜ ਗਈ ਕਿਸੇ ਗੈਰ ਬੰਦੇ ਨਾਲ, ਘਰ ਦੀਆਂ ਟੂਮਾਂ ਉਹ ਲੈ ਕੇ ਭੱਜ ਗਈ।
ਉਹ ਰੁਪਿਆ ਰੁਪਿਆ ਕਰਕੇ
ਕੀ ਬੋਲਣ ਨੂੰ ਮਰਦਾ ਇਹ ਆਪਣੇ ਮੂਹਰੇ
ਉਸੇ ਨਾ ਬਸ ਮੇਰੀ ਮਾਂ ਦੀ ਯਾਦ ਆਉਂਦੀ ਆ ਮੈਨੂੰ ਤਾਂ। ਉਹ ਵੀ ਗਿਆ ਨੀ ਨਪੱਤੀ ਦਾ।
ਉਹਨੂੰ ਕੀ ਕਹਿੰਦੀ ਤੀ?
ਹੈ?
ਹੈਗਾ ਭਾਈ ਕੋਈ ਘਰੇ? ਕਿੱਧਰ ਭਾਗੇ?
ਹਾਏ ਮੈਂ ਮਰ ਜਾ, ਸਾਡੇ ਤਾਂ ਘਰੇ ਪਹਿਲੀ ਰੰਦ ਪਿਆ ਪਿਆ ਤੇ ਆ ਕਿੱਥੋਂ ਆ ਗਈ ਇਹ?
ਓਹੋ,
ਹੁਣ ਕੋਈ ਨਵਾਂ ਪਵਾੜਾ ਪਾਊਗੀ। ਆਹ ਹੈਗੇ ਆ ਭੈਣ ਜੀ, ਹੈਗੇ ਆ। ਅ, ਮੱਥਾ ਟੇਕਦੇ ਆ ਭੈਣੇ।
ਬਸ ਬਸ ਟੇਕਿਆ ਹੋਇਆ। ਕਿੱਥੇ ਆ ਮੇਰਾ ਭਾਈ? ਗੱਲ ਕਰਨੀ ਆ ਮੈਂ ਉਹਦੇ ਨਾਲ, ਬੁਲਾ ਉਹਨੂੰ ਬਾਰੇ।
ਕੀ ਹੋ ਗਿਆ, ਇੰਨੀ ਭੱਖੀ ਜੀ ਆਉਣੀ ਆਗੀ? ਆ ਜਾ, ਪਾਣੀ ਤਾਂ ਨਹੀਂ ਪੀ ਲੈ ਪਹਿਲਾਂ ਅੰਦਰ ਆ ਕੇ।
ਬਸ ਰਹਿਣ ਦੇ, ਜਦੋਂ ਮੇਰਾ ਬੀਪੀ ਵੱਧ ਜਾਂਦਾ ਨਾ, ਮੈਨੂੰ ਨਹੀਂ ਕੁਛ ਦਿਖਦਾ ਹੈਗਾ। ਮੈਂ ਤਾਂ ਘਰ ਵੀ ਐਂ ਛੱਡ ਕੇ ਆ ਗਈ।
ਨੀ ਨੀ ਬੁਲਾ ਦੂ ਤੇਰੇ, ਨੀ ਤੇਰੇ ਮੁੰਡੇ ਨੂੰ ਕਿਧਰੇ ਨੀ ਕੁਛ ਹੋਇਆ, ਇੱਥੇ ਫਿਰਦਾ ਹੂੰ ਮੈਂ ਭੁੰਡੀ ਨਾਲ।
ਮੁੰਡਾ ਕਿੱਥੇ ਆ ਮੇਰਾ?
ਆ ਜਾ ਅੰਦਰ, ਪਾਣੀ ਤਾਂ ਪੀ ਲੈ।
ਤੂੰ ਜ਼ਿਆਦੇ ਸੋਚ ਜੀ ਨਾ ਕਰ। ਆ ਮੇਰਾ ਜਵਾਕ ਚਾਰ ਦਿਨ ਕੀ ਆ ਗਿਆ ਘਰੇ, ਤੁਸੀਂ ਉਹਦਾ ਜਿਉਣਾ ਦੁੱਪਰ ਕਰਤਾ। ਮੇਰਾ ਜਵਾਕ ਆਈ ਨਹੀਂ ਕਹਿੰਦਾ ਤੀ ਮੈਂ ਦੁਖੀ ਹੋਇਆ ਬੈਠਾਂਗਾ। ਜੇ ਦੁਖੀ ਕਰਿਆ ਤੀ ਨਾ ਤਾਂ ਦੁਖੀ ਹੋਇਆ ਉਹ। ਕਿੱਥੇ ਆ ਮੇਰਾ ਪੁੱਤ? ਮੈਨੂੰ ਤਾਂ ਦਿਖਦਾ ਨਹੀਂ।
ਭੈਣੇ ਅਸੀਂ ਤਾਂ ਕੁਛ ਕਿਹਾ ਹੀ ਨਹੀਂ ਮੱਦੀ ਨੂੰ, ਕੀ ਇਹ ਜਿਹਾ ਕਹਿਤਾ ਉਹਨੇ ਤੈਨੂੰ?
ਕਾਹਨੂੰ ਨਹੀਂ ਕਿਹਾ ਕੁੜੇ, ਹੁਣ ਕਾਹਨੂੰ ਮਿੱਠੀ ਬਣਦੀ ਆਂਗੀ? ਪਿੱਠ ਪਿੱਛੇ ਤੁਸੀਂ ਛੁਰੀਆਂ ਚਲਾਉਂਦੇ ਹੋਗੇ, ਸਭ ਪਤਾ ਲੱਗਦਾ ਮੈਨੂੰ ਵੀ ਤੁਸੀਂ ਕੀ ਗੱਲਾਂ ਕਰਦੇ ਹੋ ਮੇਰੇ ਪਿੱਠ ਪਿੱਛੇ।
ਚੱਲ ਕੋਈ ਨਾ, ਤੂੰ ਐ ਕਰ ਅੰਦਰ ਆ ਜਾ, ਇੰਨੇ ਭੁੰਡੀ ਦਾ ਪਾਪਾ ਆਉਂਦਾ ਹੀ ਹੋਊਗਾ। ਆ ਜਾ ਅੰਦਰ ਆ ਜਾ।
ਕਿੱਥੇ ਗਿਆ ਗਾ ਉਹ?
ਉਹ ਮਾੜਾ ਜਿਹਾ ਪਿੰਡ ਚ ਗਿਆ ਹੋਇਆ ਸੀ, ਕੰਮ ਸੀਗਾ ਕੋਈ। ਆ ਜਾ ਅੰਦਰ ਆ ਜਾ।
ਹਾਏ ਹਾਏ, ਧੁੱਪ ਅੱਗ ਲਾਉਣੀ ਕਿੰਨੀ ਹੋਈ ਪਈ ਐ।
ਵਾਹ, ਕਿਰਾਏ ਕਹਿ ਕੇ ਤਾਂ ਟਾਲਤੀ ਵੀ ਮੱਦੀ ਦਾ ਆ ਗਿਆ, ਸ਼ੁਕਰ ਆ ਗਿਆ ਤੂੰ।
ਰੌਲਾ ਜਿਹਾ ਪਾ ਰੱਖਿਆ।
ਭੈਣ ਆ ਰਹੀ ਹੈਗੀ, ਸੰਭਾਲ ਉਹਨੂੰ, ਉਹ ਤਾਂ ਐ ਭੜ ਕੇ ਫਿਰਦੀ ਆ। ਆ ਮੱਦੀ ਨੇ ਪਤਾ ਨੀ ਕੀ ਕਹਿਤਾ।
ਉਹਦੇ ਸੁਭਾਅ ਦਾ ਤੈਨੂੰ ਪਤਾ ਤਾਂ ਨਹੀਂ ਆਉਂਦੀ ਨਾ ਚੜੀ ਚੜਾਈ।
ਹਾਏ ਕੀ, ਚੱਲ ਤੂੰ ਗੱਲ ਕਰ ਉਹਦੇ ਨਾਲ, ਮੈਂ ਪਾਣੀ ਧਾਣੀ ਲਿਆਉਣੀ ਆ।
ਕੋਈ ਨਾ ਕੋਈ ਨਾ, ਮੈਂ ਕਰ ਲੈ ਪਾਣੀ ਦਾ ਲਿਆ। ਲੈ ਨਾ ਫੋਨ ਨਾ ਫਾਨ ਕਰਿਆ ਕੋਈ ਹੈ, ਸਿਖਰ ਤਾਂ ਪਹਿਰੇ ਭੱਜੀ ਆਈ ਆ।
ਸਤਿ ਸ੍ਰੀ ਅਕਾਲ ਵੀਰੇ।
ਉਹ ਸਤਿ ਸ੍ਰੀ ਅਕਾਲ, ਕੀ ਹੋ ਗਿਆ ਤੈਨੂੰ? ਭਖੀ ਦਿਖਾਈ।
ਬਸ ਬਸ ਰਹਿਣ ਦੇ ਵੀਰੇ।
ਉਹ ਕੋਈ ਗੱਲਬਾਤ ਦੱਸ ਭਾਈ, ਕਾਹਦੇ ਪਿੱਛੇ ਰੋਈ ਜਾਂਦੀ ਆ ਤੂੰ ਕਰਮਾਂ ਨੂੰ?
ਜੇ ਮੇਰੇ ਮਾਂ ਪਿਓ ਹੁੰਦੇ ਨਾ, ਸਾਨੂੰ ਆ ਠੋਕਰਾਂ ਨਹੀਂ ਵੱਜਦੀਆਂ ਤੀਆਂ।
ਓਏ ਤੂੰ
ਆ ਚਾਰ ਦਿਨ ਮੇਰਾ ਪੁੱਤ ਆ ਗਿਆ ਉਰੇ, ਤੁਸੀਂ ਉਹਨੂੰ ਮੰਦਾ ਚੰਗਾ ਲੱਗ ਕੇ ਬੋਲਣ।
ਓਏ ਕਿੱਥੇ ਬੋਲਦੇ ਬੰਦਾ ਚੰਗਾ, ਆਪਣੇ ਭੁੰਡੀ ਨਾਲ ਸਾਰਾ ਦਿਨ ਖੇਤ ਕੰਮ ਕਰਾਉਂਦਾ ਵਧੀਆ ਹੈ, ਦੋਏ ਭਾਈ ਰਲ ਮਿਲ ਕੇ ਕੰਮ ਕਰੀ ਜਾਂਦੇ ਨੇ।
ਉਹਨੂੰ ਪਤਾ ਕਿੰਨਾ ਚਾਹੁੰਦੀ। ਅੱਗੇ ਕਹਿੰਦਾ ਮਾਂ ਮੈਂ ਨਾਨਕੀ ਜਾ ਕੇ ਆਉਣਾਗਾ, ਉਰੇ ਮੇਰਾ ਜੀ ਨਹੀਂ ਲੱਗਦਾ। ਨਾਨਕਿਆਂ ਦਾ ਉਹਨੂੰ ਇੰਨਾ ਚਾਅ ਰਹਿੰਦਾਗਾ, ਤੈਨੂੰ ਕਿਹੜਾ ਪਤਾ ਨਹੀਂ।
ਉਹ ਫਿਰ ਅਸੀਂ ਕਿਹੜਾ ਭਾਈ ਉਹਨੂੰ ਕੋਈ ਮਾੜਾ ਚੰਗਾ ਬੋਲਿਆ ਕੋਈ ਹੈ? ਉਹ ਸਾਰਾ ਦਿਨ ਆਪਣੇ ਨਾਲ ਖੇਡਦਾ ਫਿਰਦਾ, ਜਵਾਕਾਂ ਨਾਲ ਵਧੀਆ ਖੁਸ਼ੀ ਖੁਸ਼ੀ ਫਿਰਦੇ ਨੇ।
ਰੋਂਦਾ ਸੀ ਮੇਰੇ ਲਵੇ ਉਹ ਫੋਨ ਤੇ, ਕਹਿੰਦਾ ਮੈਨੂੰ ਕਹਿੰਦੇ ਨੇ ਵਗ ਜਾ ਇੱਥੋਂ, ਮੈਨੂੰ ਮਾੜਾ ਚੰਗਾ ਬੋਲਦੇ ਨੇ।
ਉਹ ਕੰਜਰ ਓਏ,
ਮੈਨੂੰ ਤਾਂ ਜਿਹੜਾ ਬੋਲਦੇ ਨੇ ਬੋਲਦੇ ਨੇ, ਤੈਨੂੰ ਵੀ ਬੋਲਦੇ ਨੇ।
ਓਹੋ, ਤੂੰ ਤਾਂ ਤੂੰ ਹੋਰ ਦੱਸ ਮੈਨੂੰ ਪਿੰਡ ਦੇ ਹਾਲ ਚਾਲ ਦੱਸ।
ਤੈਨੂੰ ਪਤਾ ਹੈ ਵੀਰੇ, ਮੈਂ ਉਹ ਤਾਂ ਠੀਕ ਨੇ, ਮੇਰੇ ਹੀ ਨੀ ਹਾਲ ਠੀਕ ਹੈਗਾ ਹੁਣ ਤਾਂ।
ਉਹੀ ਕੀ ਹੋ ਗਿਆ ਤੈਨੂੰ, ਇਹੋ ਜਿਹਾ ਹਾਲ ਨਹੀਂ ਠੀਕ? ਸਾਡੇ ਤਾਂ ਪੁੱਛ ਲਾਂ ਦੀ ਪਹਿਲਾਂ ਸੁੱਖ ਸਾਂਦ ਆ ਕੇ।
ਭੈਣ ਜੀ, ਆ ਲਓ ਪਾਣੀ ਪੀ ਲਓ। ਕੀ ਗੱਲ ਬ-
ਆ ਪਾਣੀ ਪਿਆ,
ਬਸ ਬਈ ਮੈਂ ਨੀ ਪੀਣਾ ਹੈਗਾ ਪਾਣੀ, ਪੀ ਕੇ ਆਈ ਤੀ ਮੈਂ
ਪੀ ਲੈ ਪਾਣੀ,
ਤੂੰ ਤੂੰ
ਰਾਹ 'ਚ ਖੜ ਕੇ ਪੀ ਕੇ ਆਈ ਆ, ਮੈਂ ਤਾਂ ਤੈ ਕੇ ਪੀ ਆਈ ਪਾਣੀ।
ਪੀ ਲੈ ਪੀ ਲੈ। ਉਹ ਬਸ ਬਸ, ਤੂੰ ਹੀ ਨਾ ਗੁੱਸਾ ਕਰਿਆ ਕਰ, ਪੀ ਲੈ ਪਾਣੀ, ਪੀ ਲੈ ਪੀ ਲੈ ਪੀ ਲੈ।
ਲੈ ਪਾਣੀ ਤਾਂ ਪੀ ਲੈ ਭੈਣੇ, ਪਾਣੀ ਨਾਲ ਕੀ ਗੁੱਸਾ? ਬਾਈ ਨੇ ਕੁਛ ਕਹਿ ਕੋ ਦਿੱਤਾ ਹੈ? ਰੋਂਦੀ ਹੋਣੀ ਆ। ਕੀ ਕੀ ਗੱਲ ਹੋ ਗੱਲ ਕੀ ਹੋ ਗਈ?
ਕੀ ਪਤਾ ਕਾਹਤੋਂ ਮਨ ਭਰਿਆ ਪਿਆ।
ਐਨੀ ਭੋਲੀ ਨਾ ਬਣ ਭਾਈ ਤੂੰ, ਜਿਹੜੀਆਂ ਗੱਲਾਂ ਨੇ ਤੈਨੂੰ ਕਹੇ ਤਾਂ ਮੈਂ ਵੀ ਮੈਨੂੰ ਸਭ ਪਤਾ ਲੱਗਦੀਆਂ ਨੇ ਵੀ ਕੀ ਹੁੰਦਾ ਕੀ ਨਹੀਂ। ਮੇਰਾ ਜਵਾਕ ਪਤਾ ਨਹੀਂ ਕਿੱਥੇ ਹੈਗਾ, ਕਿੱਥੇ ਗਿਆਗਾ ਉਹ।
ਉਹ ਉਰੀ ਫਿਰਦਾ ਮੱਦੀ, ਕਿਤੇ ਨਹੀਂ ਜਾਂਦਾ ਉਹ।
ਆਏ ਨੀ ਵੀਰੇ, ਉਹ ਰੋਂਦਾ ਤੀਗਾ, ਜੇ ਉਹਨੂੰ ਕੁਛ ਕਿਹਾ ਤੀ ਤਾਂ ਹੀ ਉਹ ਰੋਇਆ ਮੇਰੇ ਲਵੇ, ਅੱਗੇ ਨਾ ਕਦੇ ਰੋ ਪਿਆ।
ਉਹ ਕਿਤੇ ਨਸ਼ੇ ਨੁਸ਼ੇ 'ਚ ਤਾਂ ਨਹੀਂ ਮਾੜਾ ਮੋਟਾ ਫੁੱਟ ਬੈਠ ਗਿਆ ਤੇਰੇ ਨਾਲ ਉਹ?
ਨਸ਼ਾ ਮੇਰਾ ਜਵਾਕ ਤਾਂ ਉਹੀ ਨੀ ਨਸ਼ੇ ਵਾਲਿਆਂ ਦੇ ਲਵੇ ਖੜਦਾ ਹੈਗਾ।
ਓਏ
ਮੈਂ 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 ਦੱਸਾਂ ਤੁਹਾਨੂੰ ਗੱਲ, ਦੱਸਾਂ ਗ- ਗੱਲ ਕੀ ਹੋਈ ਸੀ?
ਹਾਂ।
ਮੈਂ ਉਹਨਾਂ ਕੋਲੇ ਆਹ ਗੱਲ ਦੱਸਤੀ ਤੇ ਟੂਮ ਵਾਲੀ।
ਅੱਛਾ,
ਹਾਂ।
ਓਏ ਉਸੇ ਕਰਕੇ ਨਾ ਫਿਰ ਇਹਨੂੰ ਟੈਨਸ਼ਨ ਪਵਾਤੀ ਹੋਵੇ।
ਆਏ ਤਾਂ ਉਹਨੇ ਕੁਛ ਦੱਸਿਆ ਨਹੀਂ ਹੈਗਾ ਮੈਨੂੰ, ਉਹ ਤਾਂ ਕਹਿੰਦਾ ਮੈਨੂੰ ਬੋਲਦੇ ਨੇ ਮਾੜਾ ਚੰਗਾ। ਨਾ ਭਾਈ ਮੇਰੀ ਗੱਲ ਸੁਣ।
ਉਹ ਭਾਈ ਅਸੀਂ ਤਾਂ ਤੈਨੂੰ ਫੋਨ ਤਾਂ ਤਾਂ ਕਰੀਏ, ਸਾਡੇ ਤਾਂ ਆਪਦੀ ਘਰੇ ਭਾਂਡੇ ਖਿੰਡੇ ਪਏ ਨੇ।
ਹਾਂ ਸੱਚ, ਐਂ ਵੀ ਦੱਸਿਆ ਤੀਗਾ ਵੀ ਬਹੂ।
ਦਸ ਲੱਖ ਰੁਪਏ ਦਾ ਸੋਨਾ ਲੈ ਗਈ ਚੱਕ ਕੇ।
ਬੂ ਮੈਂ ਮਰ ਜਾ।
ਦੱਸ ਹੁਣ ਕੀ ਕਰੀਏ, ਕਿਹਨੂੰ ਮੂੰਹ ਦਿਖਾਈਏ? ਤੂੰ ਤਾਂ ਉਰੇ ਆ ਕੇ ਸਾਡੇ ਲਵੇ ਦੁੱਖ ਰੋਣ ਲੱਗ ਗਈ।
ਮਰ
ਆਹ ਤਿੰਨ ਦਿਨ ਹੋ ਗਏ ਮੰਜੇ 'ਤੇ ਜੁੜੀ ਪਈ ਆ, ਅੱਜ ਉੱਠ ਕੇ ਆ ਗਈ।
ਤੈਨੂੰ ਪਤਾ ਤਾਂ ਹੈਗਾ ਵੀਰੇ, ਕੱਲਾ ਕੱਲਾ ਮੇਰਾ ਜਵਾਕ ਆ, ਉਹਦਾ ਦੁੱਖ ਮੇਰੇ ਤੋਂ ਦੇਖਿਆ ਨਹੀਂ ਜਾਂਦਾ ਹੈਗਾ। ਜਦੋਂ ਉਹ ਰੋ ਪੈਂਦਾ ਨਾ ਮੇਰੇ ਮੂਹਰੇ, ਮੈਨੂੰ ਕੁਛ ਨਹੀਂ ਦਿਖਦਾ ਹੈਗਾ।
ਜਵਾਕ ਤਾਂ ਤੈਨੂੰ ਦਿਖ ਗਏ, ਅਸੀਂ ਤਾਂ ਨਹੀਂ ਦਿਖੇ।
ਨਾ
ਅਸੀਂ ਤਾਂ ਕੰਧਾਂ ਕੋਲ ਹੀ ਭੱਜਦੇ ਫਿਰਦੇ ਹਾਂ ਕਿੰਨੇ ਦਿਨ ਹੋ ਗਏ।
ਭਾਬੀ ਫਿਰ ਪਤਾ ਨਹੀਂ ਤੀ ਪਹਿਲਾਂ ਕੋਈ ਗੱਲਬਾਤ ਦਾ ਵੀ ਐ ਕਿਵੇਂ ਭੱਜ ਗਈ, ਜੇ ਕੋਈ ਗੱਲਬਾਤ ਹੋਣੀ ਤਾਂ ਹੀ ਕਹੀਏ ਕਿ ਐ ਤਾਂ ਹੁਣ ਤੁਹਾਨੂੰ ਜਮੀ ਨਹੀਂ ਪਤਾ ਲੱਗਿਆ।
ਇਹਦੇ ਨਾਲ ਕਿੱਥੇ ਬਣਾਉਂਦੀ ਤੀ, ਇਹਦੇ ਨਾਲ ਤਾਂ ਗੱਲੇ ਨਹੀਂ ਕਰਦੀ ਤੀ, ਹਰ ਟਾਈਮ ਹੀ ਰੱਖਦੀਆਂ ਲੜਾਈ। ਮੈਂ ਖੇਤ ਵਗ ਜਾਂਦਾ ਤੀ, ਇਹਨੂੰ ਕਹਿੰਦਾ ਭਾਈ ਰੋਟੀ ਰੂਟੀ ਲੈ ਕੇ ਆ ਜੀ ਖੇਤ, ਮਗਰੋਂ ਮੌਕਾ ਮਿਲ ਗਿਆ, ਲੈ ਗਈ ਬਸ।
ਹਾਏ ਰੱਬਾ, ਇਹ ਤਾਂ ਬਾਹਲੀ ਮਾੜੀ ਹੋਈ।
ਉਹ ਮੁੰਡੇ ਨੂੰ ਕਹਿੰਦਾ ਮੈਂ ਕੁਛ ਖਾ ਕੇ ਨਾ ਮਰ ਜੇ।
ਇਹ ਤਾਂ ਹੈਗਾ ਹੀ ਆ, ਜਵਾਕ ਦੀ ਗੌਰ ਰੱਖਿਓ, ਕਿਤੇ ਹੋਰ ਚੰਦ ਚੜ ਜੇ ਕੋਈ ਨਵਾਂ।
ਨਾ ਨਾ, ਮੈਂ ਤਾਂ ਮੈਂ ਉਹਨੂੰ ਕਹਿਤਾ ਮੈਂ ਕੁਛ ਨਹੀਂ ਹੁੰਦਾ, ਬਣ ਜੂ ਆਪਦੇ ਆਪੇ।
ਮੇਰੀ ਗੱਲ ਸੁਣ ਵੀਰੇ, ਚੀਜ਼ਾਂ ਵੀ ਦੁਬਾਰੇ ਬਣ ਜਾਣਗੀਆਂ, ਘਰ ਚੋਂ ਬੰਦਾ ਨਹੀਂ ਜਾਣਾ ਚਾਹੀਦਾ, ਇਹ ਚੀਜ਼ਾਂ ਨਹੀਂ ਜੁੜਦੀਆਂ ਹੁੰਦੀਆਂ ਹੈਗੀਆਂ।
ਹਾਂ, ਉਹ ਦੇਖੋ ਨਾ, ਆਹੀ ਦੋ ਜਵਾਕ ਨੇ ਆਪਣੇ, ਮਾਂ ਕੁਛ ਕਰ ਬੈਠਿਆ ਫਿਰ ਸਾਰੇ ਪਾਸੇ ਰੁਲ ਜਾਂਗੇ।
ਮੇਰੀ ਮਾਂ ਦੀ ਨਿਸ਼ਾਨੀ,
ਇਹੀ ਤਾਂ ਗੱਲ ਹੈਗੀ ਆ ਵੀਰੇ, ਕੱਲਾ ਜਵਾਕ ਆ, ਉਹਨੂੰ ਸਾਂਭ ਲਓ ਤੁਸੀਂ, ਜਾਂਦੀ ਆ ਜਾਵੇ ਫਿਰ ਕੋਈ ਉਹ ਨਹੀਂ, ਆਪਾਂ ਫਿਰ ਵਿਆਹ ਲਾਂਗੇ।
ਇਹਨੂੰ ਤਿੰਨ ਤਿੰਨ ਚਾਰ ਦਿਨ ਹੋ ਗਏ, ਤੇਰੀ ਭਾਬੀ ਤਾਂ ਉੱਠਣ ਦਾ ਨਾਂ ਹੀ ਨਹੀਂ ਲੈਂਦੀ। ਮੈਂ ਇਹਨੂੰ ਆਖਿਆ ਤੂੰ ਮਨ ਕਰੜਾ ਕਰ ਲੈ।
ਮੇਰੀ ਮਾਂ ਦੀ ਨਿਸ਼ਾਨੀ ਸੀਗੀ ਭੈਣੇ।
ਚੱਲ ਭਾਬੀ ਹੁਣ ਨਿਸ਼ਾਨੀ ਨੂੰ ਕੀ ਚੱਟਾਂਗੇ, ਤੂੰ ਜਵਾਕ ਦੀ ਸੋਚ ਕਰ ਲੈ, ਨਿਸ਼ਾਨੀ ਨੂੰ ਕੀ ਕਰੇਗੀ, ਉਹ ਤਾਂ ਫੇਰ ਬਣ ਜੂ ਚੀਜ਼ ਤਾਂ। ਐ ਨਹੀਂ ਕਰਿਆ ਕਰਦੇ, ਚੀਜ਼ਾਂ ਤਾਂ ਬਣਦੀਆਂ ਰਹਿੰਦੀਆਂ ਨੇ, ਆ ਜਵਾਕ ਨਹੀਂ ਫੇਰ ਮਿਲਦੇ ਹੁੰਦੇ। ਕਿੱਥੇ ਹੈਗਾ ਹੁਣ ਜਵਾਕ, ਕਿੱਥੇ ਨੇ, ਦਿਖਦੇ ਨਹੀਂ।
ਜਵਾਕ ਤਾਂ ਉਰੀ ਫਿਰਦੇ ਹੋਣਗੇ ਹੈਂ।
ਚੱਲ ਵੀਰੇ ਸੋਚ ਤਾਂ ਹੁੰਦੀ ਹੋ ਹੈਗੀ, ਸੋਚ ਕਿਵੇਂ ਨਾ ਹੋਵੇ ਜਵਾਕਾਂ ਦੀ।
ਜਾ
ਚੱਲ ਕੋਈ ਨਾ, ਇਹ ਤੇ ਜਿਹੜਾ ਭਾਣਾ ਵਰਤਣਾ ਸੀ ਵਰਤ ਗਿਆ। ਤੂੰ ਐਂ ਦੱਸ, ਚਾਹ ਦੀ ਕੁੱਟ ਲਿਆਵਾਂ ਬਣਾ ਕੇ ਤੇਰੇ ਵਾਸਤੇ? ਬਹਿ ਜਾ, ਦਮ ਲੈ ਲੈ ਬਿੰਦ ਝੱਟ।
ਮੇਰੀ ਗੱਲ ਸੁਣ ਭਾਬੀ, ਚਾਹ ਤਾਂ ਨਹੀਂ ਮੈਂ ਪੀਣੀ ਹੈਗੀ, ਮੈਂ ਤਾਂ ਰੋਟੀ ਖਾਊਂਗੀ। ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਈ, ਮੈਂ ਤਾਂ ਸੋਚ ਜੀ ਲੱਗ ਗਈ ਤੀ ਕਾ ਮੁੰਡੇ ਦੀ ਤੇ ਕਾ ਇਧਰੋਂ ਸੋਡੇ ਕਣੀ ਉਹ
ਜਾ ਰੋਟੀ ਲਾ ਲੈ।
ਚੱਲ ਬਣਾਉਣੀ ਆ ਰੋਟੀ, ਬਣਾਉਣੀ।
ਗੱਲ ਸੁਣ ਕੇ।
ਬਸ ਤੂੰ ਟੈਨਸ਼ਨ ਨਾ ਕਰ, ਸਾਡੇ ਤਾਂ ਪਹਿਲਾਂ ਹੀ ਤੈਨੂੰ ਪਤਾ ਅੱਜ ਮਾੜੀ ਜਿਹੀ ਉੱਠੀ ਆ ਇਹ।
ਹਾਂ
ਹੋਰ ਮਾੜੀ ਜਿਹੀ ਚੱਲ ਰੋਟੀ ਖਾ ਲੈ ਤੂੰ, ਠੰਡੇ ਮਤੇ ਨਾਲ ਦੋਏ ਨਣਦ ਭਰਜਾਈ ਗੱਲਾਂ ਕਰ ਲੋ।
ਅੱਛਾ ਚੱਲ
ਚੱਲ ਕਿਹੜਾ ਦੁੱਖ ਸੁੱਖ ਆ ਤੇਰਾ ਵੀ ਸੁਣਾਂਗੇ ਅਸੀਂ, ਆਪਦਾ ਵੀ ਦੱਸਾਂਗੇ।
ਕੋਈ ਨਾ ਵੀਰੇ,
ਹੈਂ ਹਾਂ ਲੈ ਜਾ ਰੈਸਟ ਕਰ, ਧੁੱਪ ਤਾਂ ਫਿਰ ਹੁਣ ਤੈਨੂੰ ਪਤਾ ਬਾਡੀ ਦਾ ਟਾਈਮ ਹੈ, ਹੁਣ ਤਾਂ ਮੱਚਦਾ ਮਤਾੜ ਆਸੇ ਪਾਸੋਂ ਸੂਟ।
ਚੱਲ ਕੋਈ ਨਾ, ਕਰਦੇ ਆ ਫਿਰ ਆਪਾਂ ਗੱਲ। ਮੈਂ ਵੀ ਆਰਾਮਦਾਰੀ ਕਰਦੀ ਆ, ਕਦੋਂ ਧੁੱਪ ਬਾਹਲੀ ਪੈਂਦੀ ਆ। ਆਹ ਲੈ ਕਾਲੀ ਕਾਲੀ ਚ ਇੱਕ ਸੂਟ ਚੱਕਿਆ ਮੈਂ ਤਾਂ, ਇੱਕ ਸੂਟ ਲਈ ਆ ਚੱਕ ਕੇ, ਜਵਾਕਾਂ ਵਾਸਤੇ ਕੁਛ ਖਾਣ ਨੂੰ ਵੀ ਨਹੀਂ ਲੈ ਕੇ ਆਈ, ਐਂ ਭੱਜੇ ਆਈ ਮੈਂ ਤਾਂ।
ਚੱਲ ਕੋਈ ਨਾ, ਤੇਰੀ ਭਾਬੀ ਵਾਲਾ ਪਾ ਲਈ ਸੂਟ, ਕੁਛ ਨਹੀਂ ਹੁੰਦਾ, ਪੈ ਜਾ ਜਾ ਅੰਦਰ ਜਾ ਕੇ, ਹੋਰ ਆਰਾਮ ਕਰ ਲੈ।
ਨਾ ਸੂਟ ਦੀ ਤਾਂ ਕੋਈ ਉਹ ਨਹੀਂ ਹੈਗੀ, ਜਵਾਕਾਂ ਵਾਸਤੇ ਨਹੀਂ ਲੈ ਕੇ ਆਈ ਕੁਛ ਖਾਣ ਨੂੰ।
ਨਾ ਲੱਗ
ਭਾਬੀ ਵੀ ਕੀ ਸੋਚੂਗੀ ਵੀ ਦੇਖੀ ਖਾਲੀ ਹੱਥ ਆ ਖੜੀ।
ਅੱਜ ਕਾਹਨੂੰ ਸੋਚਦਾ, ਭਾਬੀ ਤਾਂ ਬੌਲੀ ਹੋਈ ਪਈ ਆ, ਰਾਣੀ ਹਾਰ ਤੇ ਉਹਦਾ ਰਾਣੀ ਹਾਰ ਵਸੀ ਜ਼ਿਆਦੇ ਟੈਨਸ਼ਨ ਲਈ ਫਿਰਦੀ ਹੈ।
ਨਾ ਪਹਿਲਾਂ ਜਮੀ ਨਹੀਂ ਪਤਾ ਲੱਗਿਆ ਕਿਸੇ ਗੱਲਬਾਤ
ਉਹ ਕਿਸੇ ਨੂੰ ਪਤਾ ਤਾਂ ਤਾਂ ਲੱਗੇ ਕੋਈ ਗੱਲਬਾਤ ਕਰਨ, ਇਹਦੇ ਨਾਲ ਤਾਂ ਝਗੜਾ ਕਰਕੇ ਹਰਖ ਦੀ ਮਾਰੀ ਖੇਤ ਵਗ ਜਾਂਦੀ ਸੀ।
ਆ। ਨਹੀਂ ਆਏਂ ਤਾਂ ਹੁਣ ਪਤਾ ਲੱਗੇ ਵੀ ਕਿਸੇ ਨਾਲ ਗਈ ਆ, ਘੁੰਮ ਬਾਗੀ।
ਤਾਂ ਪੈਸੇ ਲੈ ਕੇ ਆਪੇ ਲੰਘ ਗਏ, ਮੁੰਡੇ ਨੂੰ ਵੀ ਨਹੀਂ ਪਤਾ, ਮੁੰਡੇ ਦੀ ਜੇਬ 'ਚ ਪੰਜ ਸੌ ਰੁਪਇਆ ਪਿਆ ਤੇ ਉਹ ਵੀ ਕੱਢ ਕੇ ਲੈ ਗਈ।
ਮੈਨੂੰ ਤਾਂ ਪਹਿਲੇ ਦਿਨ ਹੀ ਤੇਜ਼ ਲੱਗਦੀ ਸੀਗੀ, ਮੈਨੂੰ ਨਹੀਂ ਲੱਗਦਾ ਸੀ ਵੀ ਇਹ ਕੱਟੂਗੀ ਉਰੇ।
ਮੈਂ ਤਾਂ ਉਹਦੇ ਮੂੰਹ ਤੇ ਹੀ ਦੇਖ ਲਿਆ ਤੇ ਖਾਨਦਾਨ ਦਾ ਜਵਾਕ ਹੁੰਦਾ ਤਾਂ ਉਵੇਂ ਪਤਾ ਲੱਗ ਜਾਂਦਾ ਹੈ। ਰਲੋਟੂ ਨਹੀਂ ਹੈਗੀ ਤੀ ਉਹ, ਉਹ ਤਾਂ ਅੱਡ ਅੱਡ ਰਹਿੰਦੀ ਤੀ, ਫੋਨ ਲਾ ਲੈਂਦੀ ਕੰਨਾਂ 'ਚ, ਬੈੱਡ ਤੇ ਕਿਤੇ ਉੱਧਰ ਮਾਰਿਆ ਪਾਸਾ, ਕਿਤੇ ਉੱਧਰ ਮਾਰਿਆ ਪਾਸਾ, ਇਹ ਫਿਰ ਜਾਂਦੀ ਬੌਲੀ, ਕਿਤੇ ਉੱਧਰੋਂ ਸੁੰਭਰਿਆ ਹੀ, ਕਿਤੇ ਇੱਧਰ ਪੋਚੇ ਲਾਤੇ।
ਮੈਂ ਤਾਂ ਪਹਿਲੇ ਦਿਨ ਹੀ ਰੰਗ ਢੰਗ ਦੇਖ ਲਏ ਤੇ ਫਿਰ ਜੇ ਮੈਂ ਬੋਲਦੀ ਫਿਰ ਭਾਬੀ ਨੇ ਇਤਰਾਜ਼ਗੀ ਕਰਨੀ ਤੇ ਵੀ ਉਹ ਪਤਾ ਨਹੀਂ ਸਾਡੇ ਤੇ ਲੱਗਦੀ ਹੈਗੀ।
ਉਹ ਚੱਲ
ਇਹ ਤਾਂ ਸਰਾਉਂਦੀ ਤੀ ਬਾਹਲਾ ਜ਼ਿਆਦੇ, ਮੈਨੂੰ ਤਾਂ ਪਹਿਲੀ ਗੜਬੜ ਲੱਗਦੀ ਤੀ, ਮੈਂ ਤਾਂ ਦੇਖ ਲਿਆ ਤੀ ਪਹਿਲੀ ਉਹਨੂੰ।
ਇਹ ਤਾਂ ਕਰਮਾਂ 'ਚ ਲਿਖਿਆ ਤੀ ਵਾਧਾ ਘਾਟਾ, ਕਿਵੇਂ ਚਲੋ ਬਣ ਜੂ, ਕਿਹੜਾ ਕੁਛ ਬਣੂਗਾ।
ਚੱਲ ਹੁਣ ਸੋਚ ਨਾ ਕਰੋ, ਜਵਾਕ ਦੀ ਸੋਚ ਕਰਿਆ ਕਰੋ, ਇਹ ਤਾਂ ਚੱਲਦਾ ਹੀ ਰਹਿੰਦਾ।
ਜਾ ਆਰਾਮ ਕਰ ਲੈ ਤੂੰ ਜਾ ਕੇ, ਕੋਈ ਨਾ ਚੰਗਾ ਆਰਾਮ ਕਰ ਲੈ ਜਾ ਕੇ। ਨਵੇਂ ਤੋਂ ਨਵੇਂ ਜੱਬ ਖੜੇ ਹੁੰਦੇ ਨੇ, ਹੁਣ ਆ ਗਈ, ਐ ਨਹੀਂ ਪਤਾ ਕੀ ਪਸੂੜੀ ਖੜੀ ਕਰਦੀ। ਚਲ ਵੇਖਦਾ ਯਾਰ ਮਨਾ ਮੈਂ ਵੀ ਮਾਰ ਕੇ ਆਵਾਂ ਗੇੜਾ ਇੱਧਰ।
ਲਓ ਪਏ ਨੇ ਪਤੰਦਰ ਇੰਨੀ ਗਰਮੀ ਚ। ਮੱਦੀ ਓਏ, ਮੱਦੀ, ਓ ਪੁੰਡੀ, ਲੈ ਕਿਵੇਂ ਲੇਟੇ ਪਏ ਨੇ ਪਤੰਦਰਾਂ ਨੂੰ। ਐ ਨਹੀਂ ਹੈ ਵੀ ਇੰਨੀ ਗਰਮੀ ਪਈ ਐ ਵੀ ਉਰੇ ਪਏ ਆ। ਲੈ ਬੋਤਲ ਵੀ ਧਰ ਰੱਖੀ ਐ, ਚੱਲ ਪਾਣੀ ਪਾ ਕੇ ਦੇ।
ਅੰਮੀ ਆ ਗਏ, ਅੰਮੀ ਆ ਗਏ।
ਉਹ ਤੇਰੀ ਭੈਣ ਨੂੰ ਓਏ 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 ਕਣਕ ਭਿੱਜੂਗੀ ਓਏ ਸਾਰੀ। ਟੱਕ ਦੇ ਓਏ, ਟੱਕ ਦੇ, ਪੱਲੀ ਪਾ ਪਾ ਦੇ ਪਾ ਦੇ ਪਾ ਦੇ, ਨਾਲੇ ਤੂੜੀ ਦੇ ਪਾ ਦੇ, ਗਲ ਨਾ ਜਾਵੇ ਕਿਤੇ।
ਤਰਪਾਲ ਪਾ ਦੇ, ਤਰਪਾਲ ਪਾ ਦੇ।
ਉੱਠ ਗਏ।
ਮੈਂ ਕੀ ਖਾਣਗੀ ਆ। ਪਾ ਦੇ ਉਹ, ਪਾ ਦੇ ਮੱਦੀ ਮੱਦੀ, ਲੈ ਲੈ ਆ ਫੜ ਆ
ਮੇਰੇ ਯਾਰ ਤਾਂ ਮੈਂ ਭਾਗ ਲਿਓ ਯਾਰ।
ਉਹ ਕਾਹਨੂੰ ਪਰਦਾ ਪਾਉਣਾ,
ਫੜ।
ਯਾਰ ਆਪਣਾ ਮੇਰੇ ਯਾਰ ਤਾਂ ਮੈਂ ਭਾਗ ਲਿਓ।
ਬੈਠੇ ਬੈਠੇ। ਕੀ ਹੋ ਗਿਆ?
ਨਿਉ ਪਾਇਆ ਕਰੇ ਯਾਰ।
ਨਹੀਂ, ਤੁਸੀਂ ਇੰਨੀ ਗਰਮੀ 'ਚ ਕਿਵੇਂ ਪਏ ਉਰੇ?
ਮੇਰੇ ਯਾਰ ਅਟੈਕ ਆ ਜਾਏ ਬੰਦੇ ਕੇ, ਕੁਛ ਹੋ ਜਾਏ।
ਹਾਏ
ਪੁੰਡੀ, ਤੂੰ ਉਰੇ ਕੀ ਕਰਦਾ ਸੀ ਓਏ?
ਮੈਂ ਤਾਂ ਐਂ ਸੀ, ਮੈਂ ਕਿਹਾ ਟੂਮਾਂ ਤਾਂ ਆਪਣੀਆਂ ਗਈਆਂ ਗਈਆਂ, ਕਣਕ ਵੀ ਗਈ ਉਹ ਛੇ ਛੇ ਮਹੀਨੇ ਦੀ ਕਣਕ।
ਹੱਲ ਗਿਆ ਓਏ, ਇਹਦਾ ਹੱਲ ਗਿਆ।
ਓਏ ਆਹਾ ਓਏ, ਕੌਣ ਪੀਂਦਾ ਇਹ?
ਇਹਦਾ ਮਾਮੇ ਦੀ ਹੈ।
ਕੁਛ ਨਹੀਂ, ਮੇਰੇ ਵਾਲਾ ਪਾਪਾ ਵੀ ਕੇ ਗਿਆ ਹੈਗਾ ਯਾਰ।
ਤੇਰੇ ਵਾਲਾ ਪਾਪਾ? ਅੱਛਾ, ਆਪਣੇ ਵਾਲਾ ਪਾਪਾ।
ਮੇਰਾ ਸਾਲੇ ਪਾਪਾ ਦਾ ਇਕੱਠੀ ਹੈਗਾ।
ਅੱਛਾ।
ਮੇਰੇ ਸਾਲੇ ਨੇ ਸਾਡੀ ਵੀ ਸੁਰਤ ਬਦਲਾਤੀ ਓਏ। ਹਾਏ ਹਾਏ, ਪੈ
ਨਾ ਤੁਸੀਂ ਉਰੇ ਕੀ ਕਰਦੇ ਤੇ ਭਲਾ?
ਤੇ ਤੂੰ ਮਾਤਾ ਤੂੰ ਚਕਾਤੀਆਂ, ਹੁਣ ਤੂੜੀ ਦੀ ਰਾਖੀ ਦਾ ਕਰ ਲਈਏ, ਇਹ ਨਾ ਲੈ ਜੇ ਕੋਈ।
ਗਏ ਤੂੜੀ ਦੀ ਰਾਖੀ। ਹਾਂ, ਤੂੜੀ ਦੀ ਰਾਖੀ, ਤੂੜੀ ਦੀ ਰਾਖੀ ਪਈ ਸੀ। ਮੈਂ ਕਿਤੇ ਦੋ ਪੰਡਾ ਭਰ ਕੇ ਲੈ ਗਏ ਕੋਈ ਓਏ, ਔਖਾ ਹੋ ਜੂ।
ਨਾ
ਤੂੰ ਮਾਤਾ ਤੂੰ ਚਕਾਤੀਆਂ।
ਗਰਮੀ ਬਹੁਤ ਸੀ ਓਏ, ਗਰਮੀ ਬਹੁਤ ਬਾਈ।
ਇੰਨੀ ਗਰਮੀ 'ਚ ਕਾਹਤੋਂ ਬੈਠੇ ਤੇ?
ਕਿਰਤ ਕਰਕੇ ਖਾਂਦੇ ਹਾਂ ਅਸੀਂ, ਕਿਰਤ ਕਰਕੇ ਖਾਂਦੇ ਹਾਂ। ਇੰਨੀ ਗਰਮੀ 'ਚ, ਇੰਨੀ ਗਰਮੀ 'ਚ ਪਏ ਉਰੇ ਦੇਖ ਲੈ।
ਮੈਂ
ਮਿਹਨਤੀ ਕਿਸਾਨ।
ਤੂੜੀ ਮਿਹਨਤੀ ਕਿਸਾਨ ਆ ਅਸੀਂ, ਫੁੱਦੂ ਨਹੀਂ ਹੈਗੇ ਅਸੀਂ।
ਨਾ ਉਹ ਕੋਈ ਕੰਮ ਧੰਦਾ ਕਰ ਲਓ ਹੁਣ।
ਕੰਮ ਦਾ ਤਾਂ ਮਕਲਾਵੇ ਦਾ ਕਰੀਏ ਕੰਮ ਧੰਦਾ।
ਕੀ ਕਰੀਏ ਮੈਂ
ਤੂੰ ਤੂੰ ਕੀ ਬੋਲਣ ਨੂੰ ਮਰਦਾ? ਤੀਵੀਂ ਸਾਲਾ ਤੇਰੀ ਭੱਜ ਗਈ ਕਿਸੇ ਗੈਰ ਬੰਦੇ ਨਾਲ, ਘਰ ਦੀਆਂ ਟੂਮਾਂ ਉਹ ਲੈ ਕੇ ਭੱਜ ਗਈ।
ਉਹ ਰੁਪਿਆ ਰੁਪਿਆ ਕਰਕੇ ਜੋੜ।
ਕੀ ਬੋਲਣ ਨੂੰ ਮਰਦਾ ਇਹ ਆਪਣੇ ਮੂਹਰੇ?
ਅਸੀਂ ਅਸੀਂ ਤਾਂ ਪਿੰਡ ਚ ਨਿ- ਪਿੰਡ ਚ ਨਿਕਲਣ ਜੋਗੇ ਨਹੀਂ ਰਹੇ ਓਏ।
ਕਾਣਾ ਤੂੰ, ਕਾਣਾ ਸਾਡੇ ਮੂਹਰੇ ਕਾਣਾ। ਹਾਂ ਹਾਂ ਹਾਂ,
ਓਏ ਹੁਣ ਮੈਂ ਕੀ ਕਰਾਂ ਬਾਈ, ਮੇਰਾ ਸੱਚਾ ਪਿਆਰ ਤੇ ਉਹ।
ਸੱਚਾ ਪਿਆਰ ਮਕਲਾਵੇ ਦਾ ਸੱਚਾ ਪਿਆਰ ਸੀ। ਸਾਲਾ ਹੀਰ ਰਾਂਝਾ ਬਣਿਆ ਖੜਾ।
ਐਸੀ ਲਾਲ ਕਾਪੀ ਬਣਵਾਈ ਭੈਣ ਲਾਲ ਲਾਲ ਲਕੀਰ ਚ ਕਰ ਗਈ ਓਏ।
ਆਪਾਂ ਨੂੰ ਲਾਲ ਲਕੀਰ ਚ ਕਰਤਾ। ਹਾਂ, ਆਪਾਂ ਨੂੰ ਲਾਲ ਲਕੀਰ ਚ ਕਰਤਾ। ਹਲੇ ਤਾਂ ਪਾਪੇ ਦਾ ਪਤਾ ਨਹੀਂ ਕੀ ਕੁਛ ਲਾਲ ਹੋ ਰਿਹਾ।
ਪਿੰਡ ਦਾ ਦੱਸ ਦੇ ਓਏ, ਉਹਦਾ ਕਿਹੜਾ ਹੈ?
ਹਾਂ,
ਓਏ ਪਤੰਦਰਾ, ਮੈਨੂੰ ਕੀ ਪਤਾ ਹੈ, ਮੈਨੂੰ ਤਾਂ ਉੱਥੇ ਕਚਹਿਰੀ 'ਚ ਮਿਲ ਗਈ, ਮੈਂ ਤਾਂ ਚੱਕ ਲਿਆ।
ਕਚਹਿਰੀ ਮੇਰਾ ਸਾਲਾ ਚੱਕਰ ਨੂੰ ਬੋਰੀਆ ਉਹ ਖਲ ਵਾਲੀ।
ਚੱਕਣ ਨੂੰ ਉਹ ਖਲਦੀ ਬੋਰੀ ਹੈ।
ਉਹ ਚੱਲ ਐਂ ਦੀ ਵਾ ਦੋ ਰੋਟੀ ਪੱਕ ਜਾਣਗੀਆਂ।
ਹਾਂ ਓਏ ਬੋਲਣ ਨੂੰ, ਓਏ ਚੁੱਪ ਕਰ ਜਾ ਓਏ, ਤੂੰ ਬੋਲਣ ਨੂੰ ਕੀ ਮਰਦਾ?
ਉਹ ਛੱਜ ਦਾ ਬੋਲੇ, ਛਾਲੀ ਵੀ ਬੋਲੇ ਓਏ।
ਹਾਂ ਓਏ ਕਾਣਾ ਓਏ, ਤੂੰ ਸਾਡੇ ਮੂਹਰੇ ਤੀਵੀਂ ਨਹੀਂ ਮੇਰੇ ਸਾਲਿਆ ਤੇਥੋਂ ਰੱਖੀ ਗਈ, ਹੋਰ ਕੀ ਰੱਖੇਗਾ ਤੂੰ? ਹੈ ਜੇ ਕੁਛ ਕੱਢਣ ਪਾਉਣ ਨੂੰ ਹੁੰਦਾ ਅਗਲੀ ਕਾਹਨੂੰ ਟੂਮਾ ਚੱਕ ਕੇ ਭੱਜਦੀ ਹੈ? ਮੇਰਾ ਸਾਲਾ ਮੈਂ ਤਾਂ ਹੋਰ ਸੁਣਿਆ ਕਹਿੰਦੇ ਚਾਰ ਜਵਾਕਾਂ ਦੀ ਮਾਂ ਪਹਿਲਾਂ ਸੀ, ਹਲੇ ਇਹਦੇ ਕੋਲੇ ਪਤਾ ਨਹੀਂ ਇਹਦੇ ਨਾਲ ਪ੍ਰੈਗਨੈਂਟ ਨਾ ਹੋ ਗਈ ਹੋਵੇ ਕਿਤੇ, ਚੌਥਾ ਹਲੇ ਹੋਰ ਕਰੂਗੀ, ਅੱਠ ਨੌ ਜੰਮੂਗੀ ਉਹਦਾ। ਹਾਂ
ਓਏ ਕਾਹਨੂੰ ਕੁਛ ਕਰਿਆ ਪਤੰਦਰਾ, ਮੈਨੂੰ ਤਾਂ ਕਰਨੇ ਨਹੀਂ ਦਿੱਤਾ ਕੁਛ।
ਕ- ਕ- ਕਰਨ ਨੂੰ ਕੀ ਓਏ ਕਾਣਾ, ਤੂੰ ਬੋਲਣ ਨੂੰ ਕੀ ਮਰਦਾ? ਹਾਂ ਆ ਤਾਂ ਪਾਪਾ ਵੀ ਗਈਗਾ। ਹਾਂ
ਮੈਨੂੰ ਕੀ ਪਤਾ ਸੀ ਵੀ ਲੁੱਟ ਕੇ ਲੈ ਜੂ ਮੈਨੂੰ।
ਲੁੱਟ ਕੇ ਲੈ ਜਾਊ ਮੇਰੇ ਸਾਲੇ ਸਾਰੇ ਲਟਾਤੇ।
ਜਾੜ ਤੇ ਓਏ, ਜਾੜ ਤੇ।
ਹਾਂ ਹਲੇ ਤਾਂ ਇਹਦੇ ਲਈ ਬੀਬੀ ਆਊਗੀ, ਇਹਦੇ ਲਈ ਬੀਬੀ ਪਤਾ ਨਹੀਂ ਆ ਵੀ ਗਈ ਹੋਣੀ ਕੱਲ।
ਭੂਆ ਆਊਗੀ।
ਮੇਰੇ ਸਾਲਿਆ ਭੂਆ ਹੋਰ ਦੁਖੀ ਕਰ ਦੋ ਜਿਹੜਾ ਅਗਲੇ ਨੂੰ ਦੁਖੀ ਕਰ ਦਿਓ। ਦੇਖੀ ਤੁਸੀਂ ਪੱਕੇ ਰਜਿਸਟਰ ਚ ਨਾਮ ਚੜੂ ਤੁਹਾਡਾ ਹਲੇ ਤਾਂ। ਹਲੇ ਤਾਂ ਦੇਖੀ ਚੱਲ ਤੁਹਾਡੇ ਨਾਲ ਬਣਦਾ ਕੀ ਹੈ।
ਮਦੀ
ਮੇਰਾ ਸਾਲਿਆ ਮੱਦੀ ਭੁੰਡੀ ਆ ਮੈਂ।
ਉਹ ਪੁੰਡੀ ਆਪਣੀ ਜ਼ਮੀਨ ਵੰਡਾ ਦੂ।
ਓਏ ਯਾਰ ਆਪਦੀ ਭੈਣ ਮਰਾਵੇ ਯਾਰ ਜ਼ਮੀਨ, ਤੂੰ ਜਾ ਉਰੋਂ ਯਾਰ, ਅਸੀਂ ਆਪੇ ਪਾ ਦਾਂਗੇ ਕੱਖ ਕੁੱਖ।
ਕੋਈ ਨਹੀਂ ਪਤਾ ਲੱਗੂ ਤੈਨੂੰ ਮੱਲਾ, ਕੋਈ ਗੱਲ ਨਹੀਂ।
ਹਾਂ ਕਰਤੂਤਾ
ਦੇਖ ਲੈ ਓਏ ਕਰਤੂਤਾਂ, ਹਾਲੇ ਵੀ ਰਾਸ ਨਹੀਂ ਆਏ ਕਰਤੂਤਾਂ ਤੋਂ।
ਮੇਰਾ ਸਾਲਿਆ ਦਸ ਲੱਖ ਦਾ ਟੂਮਾ ਚਕਾਤੀ ਤੇਰੇ ਹਲੇ ਸਾਲਿਆ ਤੂੰ।
ਹਾਲੇ ਤੈਨੂੰ ਸਾਡੇ ਠੇਕੇ ਦੀ ਹੋ ਰਹੀ ਹੈ, ਲਿਆਂਗੇ।
ਹਾਂ ਹਾਂ
ਚਲੋ ਫਿਰ ਮੈਂ ਤਾਂ ਕੰਮ ਕਰਦਾ ਯਾਰ, ਖੇਤ ਜਾਣਾ।
ਕਰ ਲਾ ਕਰ ਲਾ ਕਰ ਲਾ।
ਅੱਜ ਤੂੰ ਕੰਮ ਵਾਲਾ ਹੋ ਗਿਆ ਵੱਡਾ ਕੰਮ।
ਬਗਲੀ ਪਵਾਉਂਗੀ ਤੇਰੇ ਹਲੇ ਹੋਰ ਜੇ ਦਸ ਦਿਨ ਰਹਿ ਜਾਂਦੀ, ਬਗਲੀ ਨਾ ਪਵਾ ਕੇ ਤੈਨੂੰ ਮੰਗਣ ਲਾ ਦਾਂਦੀ।
ਹਾਂ
ਮੇਰਾ ਸਾਲਾ ਵਗ ਜਾ ਕੁੜੀ ਦਾ ਲਖੂ ਦੇ ਮੇਰਾ ਸਾਲਾ, ਜੇ ਮੇਰੀ ਬੀਬੀ ਨੂੰ ਪਤਾ ਲੱਗ ਗਿਆ ਉਹਨੂੰ ਰਾਤ ਦੱਬ ਦੁੱਬ ਦਿੰਦਾ ਕਿਤੇ।
ਮਾਰੀ ਇੱਕ ਇੱਕ।
ਬਾਈ ਫਿਰ ਰਹਿਣ ਦੇ, ਰਾਤ ਬਾਲਾ ਸੈੱਟ ਹੋ ਗਈ ਆ ਮੈਂ ਸੱਟ ਕਿਤੇ ਆ ਨਾ ਜਾਵੇ, ਗਲਾਸ ਲਕੋ ਦੇ
ਲੈ ਆ ਚੱਕ ਦੇ ਤਾਂ ਮਜਮਾ ਤੈਨੂੰ ਕਹ ਯਾਰ ਕੰਮ ਮਾਰੇ ਜਾਂਗੇ।
ਸਾਲੇ ਦਾ।
ਪੂਰੀ ਲਕੋ ਲਈ ਪੂਰੇ ਨੂੰ ਪਤਾ ਲੱਗ ਜਾਏਗਾ ਬਾਹਰ ਲਕੋ।
ਹੈਂ ਆਈ ਨੂੰ ਇੱਥੇ ਦੱਬ ਦੇ।
ਚਾ ਤੂੰ ਪਿਆ ਦੇ ਰਿਹਾ ਚਾ
ਹੈ
ਉਹ ਤੁਸੀਂ ਕਿੱਧਰੋਂ ਹੋਏ?
ਹੈ ਬਾਪੇ
ਤੁਸੀਂ
ਤੂੜੀ ਤੇ ਮਾਮੇ
ਅਸੀਂ
ਉਹ ਤੁਸੀਂ ਦੋਏ ਤੱਕੜੀਆਂ ਕਦੋਂ ਇਕੱਠੀਆਂ ਹੋ ਜਾਣ, ਉਹ ਕਹਿੰਦੇ ਨਾ ਉਰੀ ਤੇ ਰਾਤ ਦੇ ਪਤਾ ਨਹੀਂ ਕਿੱਧਰ ਨਿਕਲੇ ਹੋ ਤੁਸੀਂ।
ਰਾਤ ਦੇ ਕਿਧਰੇ ਨਹੀਂ, ਬਸ ਤੂੜੀ ਰਾਖੀ ਪਈ ਸੀ। ਮੈਂ ਕਿਹਾ ਬਾਬੂ ਜੀ ਟੂਮਾ ਲੈ ਕੇ ਜਾ ਕੇ ਮਹਾਰਾਤ ਨੂੰ ਕਿਤੇ,
ਉਹ ਤਾਂ ਲੈ ਗਈ ਲੈ ਗਈ, ਕਿਹੜਾ ਕੰਮ ਭਾਈ ਸਾਹਿਬ, ਕਣਕ ਵੱਢਣ ਵਾਲੀ ਪਈ ਆ, ਖੇਤ ਆ ਜਿਓ।
ਮਹਾਰਾਤ ਨੂੰ ਕਿਤੇ ਤੂੜੀ ਦੀਆਂ ਪੰਡਾਂ ਨਾ ਪ੍ਰਭਾ ਦੇ ਬੰਦੇ ਭੇਜ ਦੇ।
ਮਾਰੇ ਮਾਮੇ ਕਿਤੇ ਤੂੜੀ ਵੀ ਲੈ ਜਾ ਕੋਈ ਚੱਕ ਕੇ।
ਕੋਈ ਨਾ ਤੈਨੂੰ ਉੱਥੇ ਚੀਜ਼ ਦਊਂਗਾ, ਲੈ ਖੇਤ ਆ ਜੀ, ਕਰਾਂਗੇ ਗੱਲ ਆਪਾਂ।
ਹੈ ਗੱਲ ਉਹ ਗੱਲ ਤਾਂ ਸੁਣਨਾ ਮੇਰੀ।
ਚੰਗਾ ਉਹ ਖੇਤ ਆ ਕੇ ਕਰਾਂਗੇ ਆਪਾਂ ਸਾਰੀਆਂ ਗੱਲਾਂ, ਉੱਥੇ ਹੀ ਆ
ਬਸ ਆ ਗਿਆ।
ਕਾਲਜਾ ਮੰਗਦਾ ਹੀ ਭੁੱਖੀ ਦਾ ਥੋੜਾ ਜਿਹਾ ਲਵਾ ਦੇ ਨੂੰ।
ਉੱਥੇ ਸਾਰਾ, ਓਏ ਉੱਥੇ ਸਾਰਾ ਕੁਛ ਪਿਆ, ਉੱਥੇ ਹੀ ਦੇ ਦਾਂਗੇ।
ਹੈ ਮੇਰੇ ਵਾਲੀ ਭੂਆ ਆ ਗਈ ਕਿ ਨਾ? ਆ ਰਹੀ ਹੈ ਗੱਲ ਦੀ?
ਹੁਣੀ ਆਈ ਆ, ਹੁਣੀ ਆਈ ਆ, ਹੁਣੀ ਆਈ ਹੈ।
ਹੈ ਹੁਣ ਆਈ ਹੈ?
ਹਾਂ ਜਾਂ ਵਗ ਜੋ, ਰਾਤ ਦੀ ਪੁੱਛਣ ਲੱਗ ਰਿਹਾ ਕਿੱਧਰ ਨਿਕਲੇ ਹੋਏ ਨੇ। ਖੇਤ ਆ ਜਿਓ, ਖੇਤ ਮਸ਼ੀਨ ਲਾਵਾਂਗੇ ਅੱਜ।
ਪੰਬੀਰੀ ਬਣ ਕੇ ਆ ਗਿਆ ਮਾਮਾ, ਪੰਬੀਰੀ ਬਣ ਗਿਆ ਮਾਮਾ ਆ ਗਿਆ ਬਸ।
ਤਾਂ ਮੈਨੂੰ ਦੇਖਦਾ ਤੁਸੀਂ ਦੋ ਇਕੱਠੇ ਹੋ ਜਾਣੇ, ਤੁਸੀਂ ਕਾਹਨੂੰ ਕਰਦੇ ਹੋ ਕੋਈ ਕੰਮ ਇਹੋ ਜਿਹੇ?
ਓਏ ਕਾਰਡ ਦਾ ਤਾਂ ਫੜ ਕੇ ਕਹਿੰਦਾ ਖੇਤ ਆ ਜਾਓ। ਹੈ
ਸਰੀਰ ਬਣ ਜਾਏਗਾ।
ਤੂੰ ਮੇਰੀ ਗੱਲ ਸੁਣ, ਤੇਰੇ ਵਾਲੀ ਬੀਬੀ ਆ ਰਹੀ ਹੈ ਰਾਤ ਨੂੰ।
ਫੜੂ ਮੈਂ ਪੰਜਾਹ ਰੁਪਏ ਬੀਬੀ ਕੋ।
ਉਹ ਕਾਹਨੂੰ ਮੈਂ ਫੜਦਾ, ਉਹ ਕਹਿੰਦਾ ਮੇਰੇ ਵਾਲਾ ਬਾਪ ਵੀ ਉਲਝ ਰਿਹਾ ਹੈ, ਬਹੂ ਜੀ ਟੂਮਾ ਚੱਕ ਕੇ ਕਾਹਦੀਆਂ ਲੈ ਗਈ, ਕਦੇ ਕਹਿੰਦਾ ਤੇਰੀ ਬੀਬੀ ਹੁਣ ਆਈ ਹੈ, ਕਦੇ ਕਹਿੰਦਾ ਰਾਤ ਦੀ ਆ ਰਹੀ ਹੈ।
ਹਾਂ
ਇਹਦਾ ਦਿਮਾਗ ਹੱਲ ਰਿਹਾ।
ਟੈਨਸ਼ਨ ਬਾਤੀ ਮਾਮੇ ਨੂੰ, ਟੈਨਸ਼ਨ ਬਾਤੀ।
ਟੈਨਸ਼ਨ ਚੱਲ ਕਿਸੇ ਨੂੰ ਪਤਾ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਇਹਨਾਂ ਨੇ ਰਾਤ ਕਾਂਡ ਕਰਿਆ।
ਮਾੜੀ ਲਾਤ ਕਾਹਨੂੰ ਜੰਮੇ। ਹਾਂ ਹਾਂ ਮਾੜੀ ਲਾਤ ਨਾ ਜੰਮੇ।
ਕਾਂਡ ਦਾ ਤਾਂ ਪਤਾ ਨਾ ਲੱਗੇ, ਕਾਂਡ ਤਾਂ ਹੋਈ ਤੀ ਉਹ ਪਤਾ ਲੱਗੇ ਵੀ ਹੋ ਗਿਆ।
ਰਗੜਾਂਗੇ ਰਗੜਾਂਗੇ।
ਹਾਂ ਚੱਲ ਗੇਟ ਲਾ ਦੇ।
ਭੈਣੇ ਮੈਨੂੰ ਤਾਂ ਨਾ ਸੋਚ ਲੱਗੀ ਪਈ ਆ ਜਵਾਕਾਂ ਦੀ,
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਆ ਗਿਆ?
ਤੁਹਾਡੀ ਸ਼ਰਮ ਲੈ ਲਈ।
ਸਤਿ ਸ੍ਰੀ ਅਕਾਲ ਬੀਬੀ।
ਹਾਂ ਨੀ ਮੇਰਾ ਪੁੱਤ ਆ ਗਿਆ ਤੂੰ ਵੀ।
ਆ ਗਿਆ ਬੀਬੀ ਆ ਗਿਆ।
ਮੈਂ ਮੱਦੀ ਕਿੱਥੇ ਮਰੇ ਤੀ ਵੇ ਸਾਰੀ ਰਾਤ ਦੇ ਢਾਈ ਜਾਣੇ ਹੋ, ਅਸੀਂ ਤਾਂ ਸੋਚ ਕਰੀ ਜਾਂਦੀਆਂ ਤੀ।
ਅਸ ਤੂੜੀ ਦੀ ਰਾਖੀ ਪਏ ਸੀ ਉਧਰ,
ਅਰੇ ਮਾਮੀ ਤੂੜੀ ਕੀ ਰਾਖੀ ਪੜ ਕੇ ਮਾਂ ਟੂਮਾ ਤੋਂ ਲੈ ਕੇ ਚੱਕ ਕੇ ਤੂੜੀ ਵਿੱਚ ਖਾ ਦੇ।
ਕਦੇ ਬੰਦੇ ਭੇਜ ਦੇ ਮਖਾ ਰਾਤ ਨੂੰ।
ਵੇ ਮੈਨੂੰ ਐ ਦੱਸੋ ਬੋਲਿਓ।
ਓਏ ਇੱਕ ਬਾਂਹ ਬਾਹੀ ਤੇ ਨਹੀਂ ਬੈਠਿਆ ਕਰਦੇ, ਥੱਲੇ ਹੋ ਜਾ, ਥੱਲੇ ਹੋ ਜਾ।
ਇੰਨੀਆਂ ਤਾਂ ਉਹ ਟੂਮਾ ਲੈ ਗਈ ਚੱਕ ਕੇ, ਤੂੜੀ ਦਾ ਕੀ ਕਰਨਾ ਹੁਣ ਉਹਨੇ?
ਹਾਂ ਦੱਸ
ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਪੂੰਗ ਲਵਾ ਕੇ ਚੱਕ ਲੈ।
ਹਾਂ ਕੋਈ ਪਤਾ ਨਹੀਂ।
ਵੇ ਬੋਲ ਕੇ ਮਾਰਦਾ ਹੁੰਨਾ, ਨਾਲੇ ਮੈਨੂੰ ਐ ਦੱਸ ਮੈਂ ਕਿੱਦਾਂ ਤੈਨੂੰ ਮਾੜਾ ਚੰਗਾ ਬੋਲਿਆ ਵੇ? ਆਪਦੀ ਮਾਂ ਨੂੰ ਬੁਲਾ ਲਿਆ ਤੂੰ।
ਹਾਂ
ਰੇ ਮਾਮੀ ਕਿਤੇ ਗੱਲ ਤੋਂ ਕਰਨ ਵਾਲੀ ਸਹੀ, ਆਪਾਂ ਕਰਾਂਗੇ ਗੱਲ ਸਹੀ।
ਹਾਂ ਸੱਚ ਕਹਿਣਾ ਸੁਖੀ ਰਹਿਣਾ, ਡਾਢੇ ਨੂੰ ਜਾਣਦੀ ਨਹੀਂ।
ਡਾਡੇ ਨੂੰ ਜਾਣਦੇ ਨੇ।
ਤੈਨੂੰ ਮੈਂ ਗੱਲ ਕਹੀ।
ਮੈਨੂੰ ਮੈਨੂੰ ਸ਼ੱਕਰ ਦਿੱਤੀ ਪੇ ਕੇ
ਹਾਂ ਦੱਸ
ਹਾਂ
ਜਵਾਬ
ਦੱਸ ਜਵਾਬ, ਪਹਿਲਾ ਜਵਾਬ, ਪਹਿਲਾ
ਬੋਲ ਭਾਈ।
ਸ਼ੱਕਰ?
ਜਵਾਬ ਦੋ।
ਵੇ ਮੇਰੇ ਤੋਂ ਕਦੋਂ ਮੰਗੀ ਤੀ ਤੂੰ ਸ਼ੱਕਰ?
ਦੋ ਤੈਨੂੰ ਸ਼ੱਕਰ ਦਿੰਦੇ ਨੇ।
ਦੱਸ।
ਕਾਹਦੀ ਸ਼ੱਕਰ?
ਹਾਂ ਬੋਲ।
ਸ਼ੱਕਰ ਮਿੱਠਾ ਪਾ ਕੇ।
ਆਪਾਂ ਨੀ ਗੱਲ ਕਰਦੇ ਫਾਲਤੂ।
ਹਾਂ ਮੇਰੀ ਗੱਲ ਸੁਣ ਲੈ ਭੂਆ, ਭੂਆ ਕਹਿਣ ਨੂੰ ਮੁੰਡਾ ਮੈਂ ਇਹਨਾਂ ਦਾ, ਜਿਹੜੀ ਗੱਲ ਸੱਚ ਹੈ ਭਾਈ, ਚਾਹੇ ਮੈਂ ਤੁਹਾਨੂੰ ਇੱਟ ਤੇ ਲਕੀਰ ਕਢਾ ਲਓ, ਮੈਂ ਸੱਚ ਸੱਚ ਕਹਿਣੀ ਆ।
ਮਿੱਠਾ ਦਿੰਦੇ ਹੁੰਦੇ ਨੇ ਭਾਈ।
ਠੀਕ ਹਾਏ
ਤੂੰ ਮੇਰਾ
ਕਿਉਂ
ਪੈਸੇ
ਸਾਥ ਦੇਣਾ ਨਹੀਂ ਮੇਰਾ।
ਮਾਰਦੀ ਆ ਭਾਈ ਜਵਾਕ ਨੂੰ?
ਮੈਨੂੰ ਦਿੱਤੇ
ਆ ਦੇਖ ਫਿਰ
ਹੈਂ
ਜਿਹੜੀ ਗੱਲ ਹੈ ਸੱਚ, ਪੈਸੇ ਮੈਨੂੰ ਦਿੱਤੇ, ਸੌ ਰੁਪਇਆ ਮੈਨੂੰ ਦਿੱਤਾ, ਜਿਹੜੀ ਗੱਲ ਸੱਚ ਹੈ।
ਫੈਰ ਚੱਲਦੇ ਨੇ ਬਾਈ, ਫਿਰ ਬੈਰੀ ਬਣ ਜਾਂਦੇ ਨੇ। ਹਾਂ, ਜਦੋਂ ਆਪਦੇ ਬੈਰੀ, ਹਾਂ, ਆਪਦੇ ਬੈਰੀ ਬਣ ਜਾਣਾ।
ਮੱਦੀ ਮੇਰੀ ਗੱਲ ਸੁਣ ਪੁੱਤ, ਐਵੇਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਨਹੀਂ ਪਵਾਈਦਾ ਹੁੰਦਾ। ਤੇਰੀ ਮਾਂ ਨੂੰ ਸੋਚ ਹੋ ਗਈ ਖਣੀ ਮੇਰੇ ਪੁੱਤ ਨੂੰ ਉੱਥੇ ਰੋਟੀ ਨਹੀਂ ਮਿਲਦੀ। ਬੇ ਮੱਦੀ ਐ ਨਾ ਕਰਿਆ ਕਰ, ਜਿਹੜੀ ਕੋਈ ਚੀਜ਼ ਖਾਣੀ ਹੁੰਦੀ ਆ ਭਾਈ ਰਸੋਈ ਚ ਚੱਕ ਕੇ ਖਾ ਲਿਆ ਕਰ।
ਬੇ
ਖਾਣ ਦਾ ਲੈ, ਕੱਲਾ ਖਾਣ ਦਾ ਮਾਰਾ ਏ, ਖਾ ਇਹਨਾਂ ਦੇ ਘਰੇ ਆਟਾ ਨਹੀਂ ਪੱਕਦਾ ਹੈ।
ਹਾਂ, ਇੱਕ ਸ਼ੱਕਰ ਪਿੱਛੇ ਤਾਂ ਮੇਰੀਆਂ ਭਾਜੜਾਂ ਪਾਤੀਆਂ, ਮੈਨੂੰ ਐ ਹੋ ਗਿਆ ਪਤਾ ਨਹੀਂ ਕੀ ਗੱਲ ਹੋ ਗਈ।
ਲੈ ਮੱਦੀ ਦੇਖ ਨਾ ਭੂਆ, ਤੁਹਾਡੇ ਘਰ ਰੋਟੀ ਨਹੀਂ ਪੱਕਦੀ, ਕਹਿੰਦੀ ਖਾਣ ਦੀ ਗੱਲਾਂ ਕਰਦਾ।
ਬੇ ਪੁੰਡੀ
ਓਏ ਗੱਲ ਤਾਂ ਕੱਪੜੇ ਲੀੜੇ ਦੀ ਐ, ਆ ਪਾਈ ਫਿਰਦਾ ਵਿਚਾਰਾ ਹੈ।
ਪੁੰਡੀ ਚੁੱਪ, ਪੁੰਡੀ ਚੁੱਪ ਕਰ ਜਾ, ਚੁੱਪ ਕਰ ਜਾ, ਤੇਰੇ ਮੂਹਰੇ ਹੱਥ ਬੰਨੇ ਟਿਕ ਜਾ ਕਰ।
ਹਾਂ,
ਤੂੰ ਤੂੰ ਅੱਗ ਤੇ ਫੂਸ ਨਾ ਪਾਇਆ ਕਰ ਪੁੰਡੀ।
ਗਿਆਰਵਾਂ ਦਿਨ ਕੱਪੜਿਆਂ ਨੂੰ
ਗਿਆਰਵਾਂ ਦਿਨ ਹੋ ਗਿਆ ਲੈ। ਹਾਂ
ਕੱਪੜੇ ਦਾ ਬਦਲਾ ਲੈਂਦੀ ਭਾਈ ਇਹਦੇ।
ਅੱਛਾ ਨੀ ਕਾਹਨੂੰ ਆਪਦੇ ਉਹਦੇ ਵਾਲੀ ਮਾਮੇ ਵਾਲੀ ਤਾਂ ਪੱਗ ਬੰਨੀ ਫਿਰਦਾਗਾ ਹੈ।
ਹਾਂ,
ਮੈਨੂੰ ਐ ਦੱਸ, ਆਹ ਸ਼ਰਟ ਉਹਦੇ ਵਾਲੀ ਪਾਲੀ, ਮੈਂ ਕਿਹਾ ਵੀ ਕੁੜਤਾ ਪਜਾਮਾ ਧੋਤਾ ਪਿਆ ਉਹ ਪਾ ਲਾ, ਕਹਿੰਦਾ ਮੈਂ ਨਹੀਂ ਪਾਉਂਦਾ, ਮੈਨੂੰ ਤਾਂ ਉਹ ਚ ਗਰਮੀ ਆਉਂਦੀ ਆ। ਭੈਣੇ ਮੈਨੂੰ ਐ ਦੱਸ ਇਹਦੇ ਵਿੱਚ ਮੇਰਾ ਕੀ ਕਸੂਰ ਆ?
ਅੱਛਾ, ਅਗਲੇ ਨੂੰ ਨਵੇਂ ਲਿਆ ਕੇ ਦੋ ਭਾਈ, ਜ਼ਮੀਨ ਹੈ ਅਗਲੇ ਦੀ।
ਹਾਂ
ਸੱਚ ਕਹਿਣਾ ਸੁਖੀ ਰਹਿਣਾ, ਡਾਡੇ ਨੂੰ ਜਾਣਦੀ ਨਹੀਂ ਆ।
ਹਾਂ, ਸੱਚ ਇਹ ਤਾਂ ਮੇਰੇ ਦਿਮਾਗ ਚੋਂ ਨਿਕਲੇ ਗਈ ਤੀ ਨਾ।
ਮਾਰਦੀ ਕਿਉਂ ਆ ਹੁਣ? ਆਪਦੇ ਬੈਰੀ ਬਣ ਕੇ, ਆਪਦੇ ਬੈਰੀ ਬਣ ਕੇ ਭਾਈ।
ਮੱਦੀ ਚੁੱਪ ਨਹੀਂ ਬੈ, ਚੁੱਪ ਨਹੀਂ ਕਰਦਾ ਪੁੰਡੀ।
ਮੇਰੀ ਗੱਲ ਸੁਣ ਭਾਈ, ਹਿੱਸਾ ਤਾਂ ਸਾਡਾ ਵੀ ਪੈਂਦਾ ਉਰੇ, ਤੁਸੀਂ ਕੱਪੜੇ ਨਹੀਂ ਲਿਆ ਕੇ ਦੇ ਸਕਦੇ ਤੇ ਮੁੰਡੇ ਨੂੰ?
ਠੇਕਾ ਲਿਆਂਗੇ, ਠੇਕਾ ਐਤਕੀ
ਮੈਂ ਤਾਂ ਇੱਕ ਮੋਹ ਦੀ ਮਾਰੀ ਛੱਡ ਗਈ ਸਾਰਾ ਕੁਛ, ਜਿੱਦਾਂ ਮੈਂ ਕਰਨ ਤੇ ਆ ਗਈ ਫਿਰ ਸਾਰਾ ਕੁਛ ਵੰਡਾ ਲੂੰਗੀ, ਫਿਰ ਚੰਗੇ ਰਹੋਗੇ ਤੁਸੀਂ।
ਮੇਰੀ ਗੱਲ ਸੁਣ ਭੈਣੇ, ਨਾ ਮੇਰੇ ਨਾਲ ਜ਼ਮੀਨ ਆ ਨਾ ਮੇਰੇ ਨਾਲ ਘਰ ਆਗਾ।
ਤਿੰਨ ਟੁਮਾ ਮਿਲੇ ਜਾਣਗੇ,
ਜੀ ਤੋਂ ਜ਼ਮੀ ਜਿਹਦੇ ਕੋਲੇ ਜ਼ਮੀਨ ਆ ਉਹ ਤੋਂ ਹਿੱਸਾ ਲਓ, ਉਹ ਤੋਂ ਪੈਸੇ ਲਓ, ਮੇਰਾ ਸਿਰ ਨਾ ਖਾਇਆ ਕਰੋ, ਮੇਰਾ ਤਾਂ ਪਹਿਲੀ ਦਿਮਾਗ ਹਿੱਲਿਆ ਪਿਆ।
ਭੂਆ, ਭੂਆ ਮੇਰੀ ਗੱਲ ਸੁਣਦਾ, ਗੱਲ ਸੁਣਨ ਵਾਲੀ ਐ ਪਿਆਰੀ ਹੈ। ਦੇਖ ਲਾ, ਉਹਦੀ ਬਹੂ ਟੂਮਾ ਚੱਕ ਕੇ ਸਾਰੀਆਂ ਲੈ ਗਈ, ਸਾਰੀਆਂ ਟੂਮਾਂ ਚੱਕ ਕੇ ਲੈ ਗਈ। ਭੁੱਬ ਨਿਕਲਦੀ ਐ ਮੇਰੀ ਆ ਉਰੋਂ, ਸਾਰੀਆਂ ਟੂਮਾਂ ਲੈ ਗਈ।
ਵੇ ਚੱਲ
ਮੇਰੇ ਸਾਲਿਆਂ ਨੇ ਮੈਨੂੰ ਕਦੇ ਇੱਕ ਸੂਟ ਨਹੀਂ ਦਵਾਇਆ ਓਏ। ਉਹਦਾ ਦਸ ਲੱਖ ਦੀਆਂ ਟੂਮਾਂ ਚੱਕਤੀਆਂ ਟੂਮਾਂ।
ਚੱਲ ਚੱਲ
ਦੇਖ ਲਾ, ਆਹ ਬੈਠਾ ਮੱਦੀ, ਮੱਦੀ ਬੈਠਾ ਮੇਰਾ ਜੱਜ ਗਵਾਹ ਗਾ।
ਚੱਲ, ਹੁਣ ਕੀ ਕਰ ਸਕਦੇ ਆ? ਤੂੰ ਕਿਉਂ ਰੋਨਾ ਗਾ? ਜਦੋਂ ਤੇਰਾ ਕਰਾਂਗੇ, ਤੇਰੇ ਵਾਸਤੇ ਸਾਰਾ ਕੁਝ ਬਣਵਾ ਦਾਂਗੇ ਪੁੱਤ।
ਨਾਲੇ ਜਿੱਧਰ ਮੈਂ ਜਿੱਧਰ ਮੈਂ ਕੋਈ ਉਰੇ ਬੰਜ ਕੱਢਤਾ ਨਾ, ਅੱਖਾਂ 'ਚ ਕਸੁੰਨ ਦੇ ਦੇ ਰੋਵੇਂਗੀ ਤੂੰ ਮਾਂ, ਅੱਖਾਂ 'ਚ ਕਸੁੰਨ ਦੇ ਦੇ ਰੋ।
ਬੇ ਆ ਗੰਦੀ ਲਾਤ ਨਾਲੋਂ ਤਾਂ ਮੈਂ ਉਹੀ ਚੰਗੀ ਆਂਗੀ, ਭਾਗ ਜਾਓ ਪਰਾਂ, ਨਿਕਲ ਜਾਓ ਕਿਸ ਪਾਸੇ।
ਪੰਜ ਬਰਾਬਰ ਕੱਟਾਂ।
ਨਿਕਲ ਜੋ ਆਪੇ ਕੱਢ ਲੂ ਬਾਈ, ਫਾਹਾ ਦੇ ਦੋ।
ਕਿਵੇਂ ਬੋਲਦੀ ਆ ਦੇਖ ਲੈ ਕਿਵੇਂ।
ਕਾਹਨੂੰ ਜੰਮਿਆ ਸੀ ਪਨੀਰੀ ਖਾਣ ਦੇ ਮਰੇ ਨੂੰ ਜੰਮਤਾ।
ਨਾ ਭਾਈ ਗੱਲ ਸੁਣ ਮੁੰਡਿਆ, ਚੁੱਪ ਕਰ ਤੂੰ।
ਤੇਰੇ ਲੜ ਜੇ ਤੇਰੇ ਨਾਗ ਤੇਰੇ ਉਹੀ ਬੋਲੀ ਜਾਂਦਾ, ਉਹੀ ਬੋਲੀ ਜਾਂਦਾ, ਉਹੀ ਬੋਲੀ ਜਾਂਦਾ, ਉਹੀ ਬੋਲੀ ਜਾਂਦਾ, ਮਰ ਜਾਣਾ ਉਹੀ ਬੋਲੀ ਜਾਂਦਾ।
ਨਾ ਨੀ ਨੀ ਕਾਹਤੋਂ ਮਾਰੀ ਜਾਨੀ ਐ? ਨਾ ਤੈਨੂੰ ਆਪਦੇ ਜਵਾਕ ਨਹੀਂ ਚੰਗੇ? ਤੂੰ ਕੱਲੀ ਰਹਿ ਕੇ ਰਾਜੀ ਐ?
ਦੇਖ ਲੈ, ਹਾਂ, ਤੇ ਉਹਦੀ ਬਹੂ ਟੂਮਾ ਚੱਕ ਕੇ ਲੈ ਗਈ, ਉਹਦੇ ਹੱਥ ਨਹੀਂ ਚੱਕਿਆ।
ਕਿਵੇਂ ਬੋਲਦੀ ਐ ਜਵਾਕਾਂ ਨੂੰ?
ਗੁੱਸਾ ਏ ਤੇ
ਮੈਂ ਦੋ ਦਿਨ ਤਾਂ ਤੂੜੀ ਰੱਖੀ ਪਿਆ, ਦੋ ਦਿਨ ਤੂੜੀ ਰੱਖੀ ਪਿਆ, ਘਰ ਦਾ ਸਾਰਾ ਕੰਮ ਕਰਦਾ ਮੈਂ, ਹਿੱਸਾ ਡੰਗਰਾਂ ਦਾ ਕਰਦਾ, ਖੇਤ ਦਾ ਸਾਰਾ ਕੰਮ ਕਰਦਾ, ਮੇਰੇ ਤੇ ਫਾਹਾ ਲੈ ਲੈ ਆਉਂਦੀ ਆ ਓਏ, ਓਏ ਫਾਹਾ ਲੈ ਲੈ
ਨਾ ਮੈਨੂੰ ਮੈਨੂੰ ਐ ਦੱਸ ਵੇ, ਤੇਰੀ
ਨਾ
ਆਉਂਦੀ।
ਮਾਂ ਤਾਂ ਕੋਈ ਕੰਮ ਹੀ ਨਹੀਂ ਕਰਦੀ, ਤੁਸੀਂ ਹੀ ਕਰਦੇ ਹੋ ਬੇੜੀ ਬੈਠੀ ਵਾਲੇ ਜਿਹੜੇ ਕੰਮ ਕਰਦੇ ਹੋ।
ਹਾਂ, ਫਾਹਾ ਦੇ ਦੇ ਮੈਨੂੰ।
ਨਾ
ਨਾ ਮੈਨੂੰ ਐ ਦੱਸ ਵੇ, ਜੇ ਜੇ ਜਿਹਦੀ ਜਿਹਦੀ ਬਹੂ ਭੱਜੀ ਹੈਗੀ ਢਹਿ ਜਾਣੇ, ਉਹਨੂੰ ਤਾਂ ਟੈਨਸ਼ਨ ਨਹੀਂ, ਉਹ ਤਾਂ ਅੰਦਰ ਬੈਠਾ ਅਗਲਾ, ਤੂੰ ਬਾਹਰੇ ਭੌਂਕਦਾ ਫਿਰਦਾ।
ਹਾਂ, ਲਾਸ ਪਾ ਨੇ ਉਰੇ, ਫਾਹਾ ਦੇ ਦੇ ਅੰਦਰ ਬੈਠ। ਗੱਲ ਤਾਂ ਇਹ ਹੈ, ਗੱਲ ਤਾਂ ਇਹ ਵੀ ਜੇ ਕਿਤੇ ਮੈਂ ਬਰੋਬਰ ਦੇ ਉਹਨਾਂ ਦੇ ਕਾਂਡ ਕਰਾਂ ਨਾ, ਫਿਰ ਤਾਂ ਤੁਹਾਨੂੰ ਸਵਾਦ ਆਵੇ। ਜੇ ਦਸ ਲੱਖ ਦੇ ਟੂਮਾ ਉਹਦੀ ਬਹੂ ਚੱਕ ਕੇ ਭੱਜੇ, ਦਸ ਲੱਖ ਦੇ ਮੇਰੇ ਭੱਜਦੀ, ਫੇਰ ਸਵਾਦ ਆਉਂਦਾ ਓਏ।
ਮੇਰੀ
ਬੇਕਾਰ ਨੂੰ ਭੱਜੇ ਵੇ, ਇਹੋ ਜਿਹੇ
ਮਰਨਿਓ
ਬਾਈ
ਬੋਲ
ਘਰ ਨਾ ਵਸਾਇਓ,
ਭੁੱਬ ਬਾਈ, ਆ ਆਹ ਆਹ ਮੱਚਦਾ ਮੇਰਾ ਇੱਧਰਲਾ ਕਲੇਜਾ ਮੱਚਦਾ,
ਕੱਢਦਾ ਤੂੰ। ਵੇ ਉਹਦੀ ਤਾਂ ਜਹੀ ਜੀ ਆ ਗਈ, ਤੇਰੀ ਤਾਂ ਚੱਜ ਦੀ ਆ ਜੇ।
ਜਦੋਂ ਪਹਿਲੀ ਟੂਮ ਚ ਪੁੱਬ ਲੱਕੜ ਗਈ ਮੇਰੀ।
ਮਰਨਿਓ ਘਰ ਨਾ
ਭੁੱਬ ਨਿਕਲ ਗਈ ਮੇਰੀ ਓਏ।
ਹਾਂ
ਓਏ ਕਲੇਜਾ ਮੱਚਦਾ ਮੇਰਾ ਕਲੇਜਾ, ਜਦੋਂ ਲੋਕ ਕਹਿੰਦੇ ਨੇ ਓਏ ਤੇਰਾ ਵਿਆਹ ਨਹੀਂ ਹੋਇਆ, ਮੇਰਾ ਕਲੇਜਾ ਮੱਚਦਾ।
ਵਸਾਇਓ, ਘਰ ਨਾ ਵਸਾਇਓ।
ਹਾਂ, ਚਾਹੇ ਮਰਜ਼ੀ
ਬੀਬੀ ਐਡਾ ਰਾਣੀ ਹਾਰਤਾ ਬੀਬੀ ਮਾਮੀ ਲਵੇ ਐਡਾ।
ਮੈਨੂੰ ਤਾਂ ਹੁਣ ਦੱਸਿਆ।
ਚੱਲ ਹੁਣ ਬਣੇ ਵੀ ਕੀ ਵੇ, ਕਾਹਨੂੰ ਯਾਦ ਕਰਾਉਣਾ ਵੇ, ਮਸਾਂ ਭੁੱਲੀ ਤੀ ਉਹ।
ਚੱਚਰ ਨੇ, ਚੱਚਰ ਨੇ।
ਨਾ ਮਾਮੀ, ਨਾ ਮਾਮੀ,
ਤੀਵੀਆਂ ਚ ਤਿੰਨ ਸੌ ਪੈਂਹਠ ਹੁੰਦੇ ਨੇ, ਮੇਰੀ ਮਾਂ ਚ ਤਿੰਨ ਸੌ ਸੱਤਰ।
ਮੇਰਾ ਰਾਣੀ ਹਾਰ ਵਗ ਗਿਆ।
ਨਾ ਮਾਮੀ।
ਬਸ ਭਾਬੀ ਚੁੱਪ ਕਰ ਜਾ, ਬਸ ਆਏ ਨਾ ਕਰ ਤੂੰ ਬਸ।
ਚੱਲ ਕੋਈ ਨਹੀਂ,
ਕਿਤੇ ਨਹੀਂ ਦਿੰਦਾ ਮਸ਼ੀਨ ਦਾ ਕੋਈ ਹਾਲ ਡਾਲ। ਸਾਰੇ ਗੇੜਾ ਮਾਰ ਲਿਆ, ਕਹਿੰਦਾ ਤਿੰਨ ਵਜੇ ਆ ਜਾਊਗਾ। ਤਿੰਨ ਦੇ ਨਹੀਂ ਪਤਾ ਚਾਰ ਵੱਜਣ ਵਾਲੇ ਹੋ ਗਏ। ਨਾ ਉਹ ਜਵਾਕ ਕੰਜਰ ਘਰੋਂ ਆਇਆ ਵੀ ਚੱਲ ਖੇਤ ਤੇ ਆ ਜਾਂਦਾ, ਸਾਈਡਾਂ ਤੋਂ ਆਹ ਡਾਲ ਡੂਲ ਜੇ ਫੜ ਲਾਂਦੇ ਹੈਂ। ਲਵਾ ਕੇ ਦਸ ਹਜ਼ਾਰ ਨੂੰ ਥੁੱਕ, ਦਸ ਲੱਖ ਨੂੰ ਘਰੇ ਬੈਠਾ ਰਿਹਾ। ਕੀ ਯਾਰ ਜਵਾਕਾਂ ਦਾ ਵੀ ਕੀ ਕਰੀਏ, ਇਹਨਾਂ ਨੇ ਵੀ ਦੁਖੀ ਕਰ ਰੱਖਿਆ ਕਿ ਆਪ ਤੰਗ ਹੋਏ ਡਿੱਗਦੇ ਪੈਂਦੇ ਖੇਤ ਆਉਂਦੇ ਆ ਤਾਂ ਮਸ਼ੀਨ ਵਾਲੇ ਨੀ ਰਾਹ ਨਹੀਂ ਦਿੰਦੇ। ਤੇ ਆ ਕੇ ਖੜ ਗਿਆ ਹੱਥ ਨੇ, ਉਧਰੋਂ ਟਰੈਕਟਰ ਨਹੀਂ ਕਿਸੇ ਦਾ ਹੋਰ ਮਿਲਣਾ। ਉਹ ਆਪਦੇ ਵਾਲਾ ਇੱਕ ਹੈਗਾ, ਚੱਲ ਉਹਦੇ ਨਾਲ ਲੈ ਆਵਾਂਗੇ। ਲੱਗਦਾ ਤਾਂ ਹੈਗਾ ਖੜਕਾ ਜਿਹਾ ਹੁੰਦਾ ਕੋਈ ਆਉਂਦਾ। ਉਹ ਤਾਂ ਹੜੰਬਾ ਜਾਂਦਾ ਦੂਸਰੇ ਦੇ ਖੇਤ 'ਚ। ਮੈਨੂੰ ਤਾਂ ਐਂ ਤੀ ਕਿਤੇ ਮਸ਼ੀਨ ਆ ਗਈ ਫਿਰ ਤਾਂ ਟਾਈਮ ਜੇ ਨਾਲ ਵੜਵਾ ਲਾਂਦੇ ਵਧੀਆ। ਹੁਣ ਤਾਂ ਬੱਲੀ ਐ ਪੱਕੀ ਪਈ ਐ। ਲੈ ਜਦੋਂ ਟੁੱਟਣ ਲੱਗ ਗਈ ਸਮਝ ਲੈ ਬੱਲੀ, ਦਾਣੇ ਐ ਸੁੱਕੇ ਪਏ ਨੇ, ਕੜਕ ਖੜਕਦੇ। ਸਵੇਰ ਦਾ ਕਹਿੰਦਾ ਕਹਿੰਦਾ ਸ਼ਾਮ ਹੋ ਗਈ, ਚਾਰ ਵੱਜਣ ਵਾਲੇ ਹੋ ਗਏ। ਤਿੰਨ ਵਜੇ ਦਾ ਟਾਈਮ ਦਿੱਤਾ ਦੀ ਆਜੂ ਚਾਚੇ ਕਹਿੰਦਾ ਮੈਂ। ਚੱਲ ਡੀਕ ਲੈਣੇ ਦਸ ਮਿੰਟ ਬਹਿ ਕੇ ਹੋਰ ਉੱਥੇ, ਇਹ ਆ ਗਿਆ ਠੀਕ ਹੈ, ਨਹੀਂ ਫਿਰ ਸਵੇਰੇ ਦੇਖਾਂਗੇ।
ਹੁਣ ਰੋਂਦੀ ਐ।
ਵੇ ਕਾਹਨੂੰ ਜੜਿਆ ਫੱਟਾਂ ਚ ਪਾਣੀ
ਹੁਣ ਮੇਰੀ ਗੱਲ ਸੁਣਦਾ, ਸਾਰੇ ਚੱਚਰ ਕਰਦੀ ਐ, ਸਾਰੇ ਚੱਚਰ ਕਰਦੀ ਐ। ਲੋਕਾਂ 'ਚ ਤਿੰਨ ਸੌ ਪੈਂਹਠ ਨੇ, ਮੇਰੀ ਮਾਂ 'ਚ ਤਾਂ ਤਿੰਨ ਸੌ ਸੱਤਰ ਹੋ ਰਹੇ ਨੇ।
ਵੇ ਤੇਰੀ ਮਾਂ ਹੈਗੀ, ਕਿਵੇਂ ਬੋਲਦਾ ਤੂੰ?
ਹਾਂ ਹਾਂ, ਮੇਰੇ ਭਾਈ ਬੀਪੀ ਵਾਧਾ ਮੇਰਾ ਤਾਂ, ਬਲੱਡ ਦੀ ਗੋਲੀ ਲੱਗੀ ਹੋਈ ਆ ਮੈਂ,
ਆਏ ਨੀ ਮੇਰੀ ਮਾਂ ਦਾ ਰਾਣੀ ਆਰਤੀ ਨੀ।
ਬਸ ਭਾਬੀ ਚੁੱਪ ਕਰ ਜਾ ਬਸ।
ਬਲੱਡ ਦੀ ਗੋਲੀ ਲੱਗੀ ਹੋਈ ਆ ਮੇਰੀ।
ਵੇ ਪਾਣੀ ਦੀ ਘੁੱਟ ਲਿਆ ਦੇ।
ਉਹਦਾ ਇਹ ਨਹੀਂ ਪਤਾ, ਉਹਦਾ ਬਾਗੀ ਉਹ ਵਧੀਆ।
ਚੱਲ ਚੱਲ ਮਾਮੀ, ਚੁੱਪ ਹੋ ਜਾ, ਹੋ ਜਾ, ਹੋ ਜਾ ਮਾਮੀ।
ਬਸ।
ਹਾਂ ਦੇਖ ਦੇਖ, ਥੁੱਕ ਲਾਉਂਦੀ ਆ ਕਿਵੇਂ।
ਵੇ ਸਾਰੇ ਇੱਕੋ ਜਿਹੇ ਇਕੱਠੇ ਹੋ ਗਏ ਵੇ। ਆ ਮੇਰਾ ਭਾਈ ਪਤਾ ਨਹੀਂ ਕਿੱਧਰ ਲੰਘਿਆ, ਜੇ ਉਹ ਆ ਜੇ ਤਾਂ ਉਹਦੇ ਨਾਲ ਕੋਈ ਗੱਲ ਕਰ ਲੈ।
ਓਏ ਭਾਈ ਨੂੰ ਕਿਹੜਾ ਇਹ ਚੰਗੇ ਵਰਤਦੇ ਨੇ?
ਵੇ ਸਾਰੇ ਇੱਕੋ ਜਿਹੇ ਹੋਏ ਪਏ ਹੋ ਤੁਸੀਂ ਤਾਂ।
ਭਾਈ ਦੇ ਅੱਡ ਫਾਹਾ ਦਾ ਹੀ ਰੱਖਦੇ ਨੇ ਹੈ। ਭਾਈ ਕਿਹੜਾ ਵਿਚਾਰਾ ਠੀਕ ਹੈ। ਉਹ ਮੈਂ ਕ- ਕਾਹਨੂੰ ਹੁਣ ਮੇਰਾ ਬਾਪ ਆਊ ਕਾਹਨੂੰ
ਮੈਂ ਪੁੰਡੀ ਬਾਗ ਜਾ ਇੱਥੋਂ, ਮੇਰਾ ਗੁੱਸਾ ਨਾ ਚੜਾ ਮੈਨੂੰ। ਮੈਂ ਕਹਿੰਦੀ ਹਾਂ ਤੇਰੇ ਇੱਟ ਮਾਰੂ ਮੈਂ ਚੱਕ ਕੇ ਮੱਥੇ 'ਚ। ਬਾਗ ਜਾ, ਬਾਗ ਜਾ, ਕੋਈ ਕੰਮ ਦੀ ਗੱਲ ਕਰ ਲੈਣ ਦੇ ਕੁੜੀ ਨਾਲ।
ਇੱਟ ਮਾਰ ਫਾਹਾ ਦੇ ਦੇ ਬਾਈ, ਫਾਹਾ ਦੇ ਦੇ, ਫਾਹਾ।
ਕੰਮ ਕਰਕੇ ਆਇਆ ਭਾਈ ਉਹ ਉਹ ਬੇਲਣ ਨੂੰ ਉਠਾ ਲੈ ਜਾ ਕੇ, ਉਹਦਾ ਤਾਂ ਤੈਨੂੰ ਹੇਜ
ਵਿਆਹ ਕਰੋ ਬਾਈ,
ਵੇ ਪੁੰਡੀ,
ਮਾਰਦਾ।
ਗੱਲ ਮੁੱਕਦੀ ਉਰੇ ਵਿਆਹ ਮੈਂ
ਮੈਂ ਤਾਂ ਤੀਵੀਂ ਲੈ ਕੇ
ਪੁੰਡੀ, ਪੁੰਡੀ, ਮੇਰੀ ਗੱਲ ਸੁਣ ਵੇ ਪੁੰਡੀ, ਖੀਰ ਬਣਾਈ ਪਈ ਬਦਾਮ ਵਾਲੀ, ਚਪਾ ਚੋਖਾ ਲੈ।
ਆਪਦੀ ਭੈਣ ਮਰਾਵੇ ਖੀਰ ਮਾਂ, ਮੈਨੂੰ ਨਹੀਂ ਲੋੜ ਹੈਗੀ, ਮੈਂ ਤਾਂ ਖੀਰ ਦੀ ਨਹੀਂ ਲੋੜ। ਜਿਹੜੀ ਤੂੰ ਜੇ ਆ ਦੇਖ ਦੇਖ ਦੇਖ, ਬੜੇ ਆਉਂਦੀ ਆ ਓਏ, ਬੜੇ ਆਉਂਦੀ ਆ।
ਖੜਾ ਹੋ ਜਾ ਤੂੰ ਇੱਥੋਂ, ਖੜਾ ਹੋ ਜਾ,
ਐ ਨਹੀਂ ਪਿੜਦਾ, ਐ ਨਹੀਂ ਪਿੜਦਾ, ਮੇਰਾ ਕਲੇਜਾ ਮੱਚਦਾ, ਮੇਰਾ ਕਲੇਜਾ।
ਖੜਾ ਹੋ ਜਾ। ਤੇਰੇ ਨੇ ਮੈਂ ਹੁਣੀ ਨਾ ਪਾਦਾ ਟੂਮਾ ਹੈਂ, ਪਾ ਮੈਂ ਤੇਰੇ ਟੂਮਾ, ਪਾ ਮੈਂ ਤੇਰੇ ਟੂਮਾ।
ਵੇ ਉੱਠ ਜਾ ਵੇ, ਜਾ ਵਗ ਜਾ, ਜਾ ਵਗ ਜਾ।
ਖੜਾ, ਖੜਾ, ਖੜਾ ਹੋ ਜਾ, ਨਿਕਲ ਇੱਥੋਂ, ਚੱਲ ਚੱਲ ਵੇ ਤੂੰ ਵੀ ਖੜਾ।
ਨਾ ਨਾ ਮੇਰੇ।
ਜਾਨਾ।
ਕਿੱਥੇ ਲਹੂ ਪੀਤਾ ਕੰਜਰਾਂ ਨੇ, ਇੱਕ ਦਾ ਨਕੰਮਾ ਹੈਗਾ ਟੀਕਾ ਤੇਰੀ ਲਾਤ ਵੀ ਉਰੇ ਰੋਟੀ ਲਾਤੀ ਮੈਨੂੰ।
ਫਿਰ ਇਹੀ ਸੁਣਾਉਣ ਨੂੰ ਬੈਠੀ ਤੀ, ਲੈ ਜੂਗੀ ਮੈਂ ਆਪਦੇ ਨੂੰ। ਆ ਗਈ ਨਾ ਗੱਲ ਮੂੰਹ ਤੇ, ਦਿਲ ਦੀ ਗੱਲ ਮੂੰਹ ਤੇ ਤਾਂ ਆਏ ਜਾਂਦੀ ਆ ਭਾਈ, ਤਾਂ ਹੀ ਮੇਰਾ ਮੁੰਡਾ ਬੋਲਦਾ ਦੀ ਬਸ ਰਹਿਣ ਦੇ, ਮੈਂ ਨਹੀਂ ਕੋਈ ਗੱਲ ਕਰਨੀ, ਮੇਰੇ ਭਾਈ ਆ ਜਾਣ ਦੇ, ਉਹਦੇ ਨਾਲ ਗੱਲ ਕਰ ਲੂੰ ਮੈਂ।
ਨੀ ਗੱਲ ਸੁਣ ਮੇਰੀ ਗੱਲ। ਨੀ ਭੈਣੇ ਗੱਲ ਸੁਣ ਲੈ ਹੁਣ, ਊਈਂ ਤੂੰ ਤਾਂ ਚੜ ਗਈ। ਨੀ ਬਾਲਾ ਤਪਾਉਂਦੇ ਨੇ, ਐਡੀ ਬੋਤਲ ਪੀਂਦੇ ਨੇ, ਹੱਥ ਨੇ ਤੇਰਾ ਪੁੱਤ ਦਾਰੂ ਪੀਣ ਲੱਗ ਗਿਆ। ਹੋਰ ਕਾਹਤੋਂ ਲੜਦੀਆਂ ਮੈਂ ਇਹਨਾਂ ਨਾਲ?
ਮੈਂ ਮਰ
ਮੈਂ ਇਹਨਾਂ ਨੂੰ ਪੀਂਦੇ ਦੇਖ ਲਿਆ ਤਾਂ ਕੁੱਟਦੀਆਂ ਇਹਨਾਂ ਨੂੰ। ਨੀ ਕਿਉਂ ਮੇਰਾ ਵੀ ਖੂਨ ਮੱਚਦਾ ਵੀ ਇੱਕ ਤਾਂ ਮੇਰਾ ਚੱਜ ਦਾ ਨਿਕਲ ਜੇ, ਇੱਕ ਤਾਂ ਮੇਰਾ ਚੱਜ ਦਾ ਨਿਕਲ ਜੇ। ਨੀ ਤਿੰਨੇ ਇੱਕੋ ਜਿਹੇ ਹੋਏ ਪਏ ਨੇ। ਇਹ ਤਾਂ ਪੁੱਛਣਾ ਕੀ ਪੁੱਛਦੀਆਂ, ਕਿਉਂ ਜ਼ਖਮਾਂ ਤੇ ਨੂਨ ਲਾਉਣੀਆਂ ਤੂੰ ਆ ਕੇ?
ਕੀ ਕਰਾਂ, ਤਾਂ ਹੀ ਮੈਂ ਸੋਚਾਂ ਵੀ ਉਰੇ ਨੂੰ ਕਿਉਂ ਭੱਜਦਾ ਗਾ ਉਹ, ਉਹਦੀ ਕਹਿੰਦਾ ਵੀ ਮੈਂ ਨਾਨਕੀ ਜਾਣਾ, ਮੈਂ ਨਾਨਕੀ ਜਾਣਾ ਹੈ।
ਆ ਤੇਰੇ ਵਾਲਾ ਤੇਰੇ ਵਾਲਾ ਬਾਈ ਤਾਂ ਤੜਕੀ ਨਿਕਲ ਜਾਂਦਾ, ਕਦੇ ਉਹ ਸਰਪੰਚ ਦੀ ਗਲੀ, ਕਦੇ ਉਹ ਸਰਪੰਚ ਦੀ ਗਲੀ। ਆਹ ਗੰਦੀ ਲਾਦ ਇੱਕ ਤਾਂ ਭਜਾ ਲਿਆ ਆ, ਉਹ ਊਂ ਨੀ ਅੰਦਰੋਂ ਨਿਕਲਦਾ। ਨੀ ਆਹ ਭੁੰਡੀ ਤੇ ਮੱਦੀ ਇਹ ਘਰੇ ਨੀ ਵੜਦੇ ਸਾਰਾ ਦਿਨ, ਕੰਜਰ ਪਤਾ ਨੀ ਕੀ ਖਾਂਦੇ ਨੇ ਕੀ ਨਾ ਖਾਂਦੇ ਨੇ ਅੱਗ ਸੇ।
ਨਹੀਂ ਨਸ਼ੇ ਵਾਲਿਆਂ ਚ ਬਹਿਦੇ ਹੋਣਗੇ ਜਾ ਕੇ।
ਆਹੋ ਤਾਂ ਹੀ ਕਹਿੰਨੀ ਆ, ਲੈ ਜਾ ਭੈਣੇ, ਲੈ ਜਾ, ਤੇਰੇ ਹੱਥ ਬੰਨੇ ਪੈ ਪੈਰੀ ਗੋਡੇ ਹੱਥ ਲਾ ਦਿੰਨੀ ਆ, ਲੈ ਜਾ ਤੇਰੀ ਲਾਦ ਨੂੰ ਲੈ ਜਾ।
ਨਾ ਭੈਣੇ, ਮੈਂ ਤਾਂ ਆਪਦੇ ਮੁੰਡੇ ਨੂੰ ਲੈ ਜਾਊਂਗੀ, ਮੈਂ ਤਾਂ ਨਹੀਂ ਛੱਡਦੀ ਹੈਗੀ ਉਰੇ। ਉਹ ਆਏ ਐ, ਮੇਰੀ ਗੱਲ ਸੁਣ ਲੈ ਇੱਕ, ਜਿੰਨਾ ਚਿਰ ਮੈਂ ਅੱਖੀ ਨਹੀਂ ਦੇਖਦੀ ਹੈਗੀ ਉਹਨਾਂ ਚਿਰ ਵਿਸ਼ਵਾਸ ਮੈਨੂੰ ਵੀ ਨਹੀਂ ਹੁੰਦਾ ਵੀ ਮੇਰਾ ਮੁੰਡਾ ਇਹੋ ਜਿਹਾ ਕੰਮ ਕਰ ਸਕਦਾ ਹੈਗਾ। ਮੈਂ ਤਾਂ ਨਹੀਂ ਆਏ ਜਾਂਦੀ ਹੈਗੀ, ਮੈਂ ਤਾਂ ਗੱਲ ਦਾ ਨਿਰਣਾ ਕਰਕੇ ਜਾਊਂਗੀ ਵੀ ਮੇਰੇ ਮੁੰਡੇ ਨਾਲ ਕੀ ਹੋਇਆ, ਕਾਹਤੋਂ ਮੈਨੂੰ ਫੋਨ ਕਰਿਆ ਉਹਨੇ, ਕੀ ਗੱਲ ਹੋਈ ਹੈਗੀ।
ਤੂੰ ਐਂ ਕਰ ਫਿਰ, ਗੱਲ ਸੁਣ ਲੈ, ਘੰਟਾ ਕੁ ਖੜ ਜਾ, ਤੇਰੇ ਮੁੰਡੇ ਦਾ ਤਾਂ ਆਪੇ ਪਤਾ ਲੱਗ ਜੂ ਵੀ ਕਿਹੋ ਜਿਹਾ ਕਿਹੋ ਜਿਹਾ ਨਹੀਂ। ਘੰਟਾ ਕੁ ਖੜਤਾ ਸਹੀ ਤੂੰ, ਲੱਗੂ ਪਤਾ ਤੈਨੂੰ।
ਅਮ, ਆਏ ਕੀ ਹੋ ਜਾਊਗਾ ਘੰਟੇ ਤੱਕ?
ਹਾਂ ਜਦੋਂ ਇੱਥੇ ਫਿਰੇ ਗਲੀਆਂ 'ਚ ਨਾਲੀਆਂ 'ਚ ਡਿੱਗਦੇ
ਸੱਚੀ ਇੰਨੀ ਪੀਣ ਲੱਗ ਗਿਆ ਉਹ?
ਨਾ, ਮੈਂ ਤਾਂ ਦਿਮਾਗ ਹਿੱਲਿਆ ਹੋਇਆ, ਮੈਂ ਆਪਦੇ ਪੁੱਤਾਂ ਨੂੰ ਮਾੜਾ ਕਹਿੰਨੀ ਆ।
ਥੋੜੀ ਬਹੁਤੀ ਤਾਂ ਪੀਂਦਾ ਹੈਗਾ, ਉਰੇ ਆ ਕੇ ਬਾਜ਼ਾਰ ਖੰਡਿਆਉਣ ਲੱਗ ਗਿਆ। ਹੁਣ ਮੈਂ ਕੀ ਕਹਾਂ ਵੀ ਮੈਨੂੰ ਪਤਾ ਹੈ ਸਾਰਾ।
ਮੈਨੂੰ ਤਾਂ ਐ ਲੱਗਦਾ ਵੀ ਜੇ ਨਾ ਇਹ ਆਪਦੇ ਪੁੱਤ ਨੂੰ ਲੈ ਜੇ, ਸਾਰੀ ਜ਼ਮੀਨ ਮੇਰੇ ਪੁੱਤਾਂ ਕੋਲੇ ਰਹਿ ਜੇ।
ਚੱਲ ਜੇ ਤੂੰ ਸੋਚਦੀ ਆ ਨਾ ਵੀ ਆਹ ਪਰਦੇ ਸੁਣ ਕੇ ਮੈਂ ਆਪਦੇ ਮੁੰਡੇ ਨੂੰ ਲੈ ਜੂ, ਨਾਲੇ ਮੈਂ ਵਗ ਜੂ, ਜਾਂਦੀ ਮੈਂ ਵੀ ਨਹੀਂ ਉਰੋਂ। ਜਿਹੜੀਆਂ ਤੂੰ ਸਕੀਮਾਂ ਲਾਉਣੀ ਆ ਨਾ, ਉਹ ਤੋਂ ਚੜਮੀ ਆ ਮੈਂ ਵੀ, ਐ ਜਾਂਦੀ ਮੈਂ ਵੀ।
ਲੈ ਜਾ ਭੈਣ ਬਣ ਕੇ ਆਪਦੇ ਪੁੱਤ ਨੂੰ ਲੈ ਜਾ, ਕਿਉਂ ਐ ਕਰਦੀ ਆ? ਮੇਰੇ ਪੁੱਤਾਂ ਦਾ ਘਰ ਬਣਿਆ ਰਹਿ ਜਾ।
ਅਹ ਕੀ ਗੱਲ ਹੋ ਗਈ ਭਾਬੀ?
ਕੁਛ ਨੀ, ਮੈਂ ਤਾਂ ਤੈਨੂੰ ਐ ਕਹਿੰਨੀ ਆ, ਫਿਰ ਆਪਾਂ ਕੀ ਸਬਜ਼ੀ ਸੁਬਜੀ ਬਣਾਈਏ?
ਮੈਨੂੰ ਤਾਂ ਭੁੱਖ ਜੀ ਨਹੀਂ ਲੱਗਦੀ ਹੈਗੀ, ਜੀ ਜਾ ਨਹੀਂ ਮਰਿਆ ਪਿਆ ਮੇਰਾ ਤਾਂ।
ਚੰਗਾ ਐ ਕਰ, ਮੇਰੀ ਮੇਰੀ ਗੱਲ ਤਾਂ ਸੁਣ, ਜਾਂ ਮੱਦੀ ਹੋਰਾਂ ਨੂੰ ਦੇਖ ਕੇ ਅੰਦਰ ਕੀ ਕਰਦੇ ਨੇ। ਭੈਣ ਬਣ ਕੇ ਮੈਂ ਦੋ ਮਿੰਟ ਪੈ ਲਾ, ਮੇਰਾ ਤਾਂ ਚਿੱਤ ਜਾ ਘਬਰਾਉਣ ਲੱਗ ਗਿਆ, ਕਾਹੂ ਮਾਹੂ ਜਾ ਹੋਣ ਲੱਗਿਆ ਚਿੱਤ। ਉਸੇ ਨਾ ਬਸ ਮੇਰੀ ਮਾਂ ਦੀ ਯਾਦ ਆਉਂਦੀ ਆ ਮੈਨੂੰ ਤਾਂ। ਲਹੂ ਪੀ ਗਿਆ ਨੀ ਨਪੁੱਤੀ ਦੇ।
ਉਹਨੂੰ ਕੀ ਕਹਿੰਦੀ ਸੀਗੀ, ਇਹਨੂੰ ਦੇਖ ਦੇਖ ਕੇ ਸਿੱਖੀ ਹੋਣੀ ਉਹ ਵੀ ਡਰਾਮੇ ਕਰਨੇ, ਤਾਂ ਹੀ ਅੱਕ ਕੇ ਗਈ ਹੋਣੀ ਅਗਲੀ ਨੂੰ ਕਾਹਨੂੰ ਜਾਂਦੀ ਸੀਗੀ। ਉਹ ਤਾਂ ਚੰਗੀ ਬਥੇਰੀ ਸੀ ਉਹ, ਇਸੇ ਨੇ ਕੱਟੀ ਆ ਭਜਾਈ ਆ।
ਆ ਬੈਠਾ ਓਏ ਆਪੇ
ਆਹਾ
ਰੋਟੀ ਦਾ ਚਮਚਾ ਲਵਾ ਲਿਆ ਉਹਨੂੰ।
ਹੈ
ਹਾਂ
ਪਾਪੇ।
ਆ ਗਏ ਤੁਸੀਂ?
ਆ ਗਏ।
ਹਾਂ, ਆ ਗਏ ਸੀ ਅਸੀਂ।
ਕੀ ਕਹਿੰਦਾ ਸੀ ਤੈਨੂੰ ਲਿਆ ਕੇ?
ਆਏ ਹਾਏ
ਮੈਂ ਕਹਿੰਦਾ ਸੀਗਾ, ਮੈਂ ਕਿਹਾ ਯਾਰ ਮੇਰੇ ਵਾਲਾ ਪਾਪਾ ਵਿਚਾਰਾ ਕੱਲਾ ਔਖਾ ਹੋਊਗਾ ਖੇਤ ਹਨਾ।
ਆਏ ਹਾਏ, ਚੱਲ ਸ਼ੁਕਰ ਹੈ ਇੰਨਾ ਕੁ ਤਾਂ ਤੁਹਾਨੂੰ ਤਰਸ ਆਉਣ ਲੱਗ ਗਿਆ ਵੀ ਮੇਰਾ ਬਾਪ ਔਖਾ ਹੁੰਦਾ ਹੋਊ।
ਹੂੰ
ਕਿਹੜੇ ਵਕਤਾਂ ਦਾ ਡੇਕਣ ਲੱਗ ਰਿਹਾ ਮਸ਼ੀਨ ਨੂੰ।
ਆ ਰਾਤ ਕਿੱਥੇ ਨਿਕਲੇ ਤੇ?
ਬਾਸੀਆਂ ਲੱਗ ਰਹੀਆਂ ਨੇ ਓਏ। ਰਾਤ ਦਾ ਅਸੀਂ ਤੈਨੂੰ ਦੱਸਿਆ ਹੈਗਾ ਤੂੜੀ ਦੀ ਰਾਖੀ ਕਰ ਰਹੀ ਗੇ।
ਓਏ ਕਿਹੜੀਆਂ ਤੂੜੀਆਂ ਦੇ ਰਾਖੀਆਂ ਕਰਦੇ ਤੁਸੀਂ?
ਕਾਣੂ ਹੁਣ ਤੇਰੇ ਕੋਲੇ ਕਾਹਦਾ ਲਕੂਆ ਹੈ ਹਨਾ ਮੌੜਾ?
ਹੂੰ।
ਸੱਚ ਕਹਿਣਾ ਸੁਖੀ ਰਹਿਣਾ। ਮੌੜੇ ਨਿਕਲ ਜਾਂਦਾ ਸਾਡੇ ਪਿੰਡ ਦਾ ਇੱਕ ਮੌੜਾ, ਉਹ ਮੌੜੇ ਨਿਕਲ ਜਾਂਦਾ। ਮੱਦੀ ਕਹਿਣਾ ਸੀ ਮੈਂ ਤਾਂ ਸਾਡੇ ਉਹ।
ਖਬਰਾਂ ਕਿਹਦੇ ਕਿਹਦੇ ਨਾਲ ਧੱਕੇ ਖਾਨਾ ਤੂੰ?
ਮੇਰੀ ਗੱਲ ਤਾਂ ਸੁਣ ਲੈ, ਪੈਗ ਜਾ ਲਾ ਲਈ ਰਾਤ।
ਹਾਂ, ਅਸੀਂ ਮੁਸਕ ਮਾਰ ਲੱਗ ਰਿਹਾ, ਮੂੰਹ ਪਰਾਂ ਰੱਖ ਕੇ ਕਰ ਗੱਲ।
ਮੈਂ ਤਾਂ ਐਂ ਕਹਿੰਦਾ ਦਸ ਮਿੰਟ ਆਰਾਮ ਕਰ ਲਾਂਦੇ। ਪੈ ਜਾ ਬਾਪੇ ਓਏ, ਆਪਦੀ ਭੈਣ ਕਢਾਵੇ ਕੱਖ ਕੁੱਖ ਤਾਂ ਆਪੇ ਵੱਢੀ ਜਾਣਗੇ ਕਣਕ।
ਓਏ ਪੈ
ਲਵਾ ਦੇ ਮਾਮੇ ਚਮਚਾ।
ਐਂ ਕਰ ਓਏ, ਓਏ ਓਏ, ਹੈਲੋ, ਐਂ ਕਰ।
ਮੈਨੂੰ ਸਮਝ ਤੋਂ ਬਾਹਰ ਹੋ ਰਿਹਾ ਤੁਹਾਡਾ ਯਾਰ।
ਹਾਂ,
ਆਏ ਕੀ ਕਰਨਾ ਤੁਸੀਂ ਮੈਨੂੰ ਦੱਸ ਤਾਂ ਦਿਓ, ਕੋਈ ਗੱਲ ਤਾਂ ਪਾ ਦਿਓ ਪੱਲੇ।
ਕਣਕ ਵਢਵਾਉਣਾ ਹੈ, ਕਣਕ ਵਢਾਉਣਾ ਹੈ, ਜੇ ਨਹੀਂ ਵਢਾਉਣੀ ਅੱਗ ਲਾ ਦੇਣਾ ਮੇਰੀ ਸਾਲੀ ਦੀ ਨੂੰ।
ਅੱਗੇ ਲਾਉਂਗੇ ਪਹਿਲਾਂ ਲਾ ਕੇ ਬਾਗੀ ਘਰੇ ਭਣੋ ਲਾ ਕੇ ਅੱਗ ਕਿਹੜੀ ਲੈ ਕੇ ਆਏ ਤੇ ਉਹ ਲੈ ਕੇ ਤਾਂ ਬਾਗੀ ਦਸ ਲੱਖ ਨੂੰ ਥੁੱਕ ਲਾ ਗਈ।
ਹਾਂ, ਕਿਉਂ ਵੀ ਮੱਦੀ? ਹਾਂ, ਕੀ ਹੋ ਗਿਆ? ਕੀ ਬਾਗੀ ਬਾਈ?
ਹੁਣ ਤੁਸੀਂ ਆ
ਉਹ ਤਾਂ ਆਪਦਾ ਮਾੜਾ ਹੈ, ਮੇਰਾ ਸਾਲੇ ਤੋਂ ਕੁਝ ਬਣਿਆ ਨਹੀਂ। ਜੇ ਕਿਤੇ ਸਮਾਰ ਕੇ ਕਰਿਆ ਹੁੰਦਾ ਨਾ ਕੁਝ, ਕਾਹਨੂੰ ਅਗਲੀ ਜਾਂਦੀ।
ਭੈਣ ਦਾ
ਦਬਿਆ ਨਹੀਂ ਕਲੱਚ, ਕਲੱਚ ਨਹੀਂ ਦਬਿਆ।
ਹਾਂ
ਉਹ ਸ਼ਰਮ ਖਾ ਲਿਆ ਕਰੋ, ਕੋਈ ਸ਼ਰਮ ਖਾ ਲਿਆ ਕਰੋ। ਆ ਦੁੱਖ ਦੇ ਗੋਡਿਆਂ ਨਾਲ ਕਣਕ ਮਸਾਂ ਪਾਲੀ ਐ ਹੈਂ, ਹੁਣ ਪੱਕਣ ਤੇ ਆਈ ਆ ਬਾਰੀ। ਉਹ ਪਹਿਲਾਂ ਸਰੋਂ ਮਸਾਂ ਵੱਢੀ ਮੈਂ ਬੀੜੀਆਂ ਨਾਲ, ਉਦੋਂ ਭਾਈ ਵਾਰ ਆਹਾ ਮੱਦੀ ਮਾਮਾ ਮੈਂ ਤੇਰੇ ਮਾਂਗਰੀ ਆ ਗਿਆ, ਚੱਲ ਮੈਂ ਬਣਾਉ।
ਹੂੰ ਹੂੰ ਇਹਦਾ ਕੰਮ ਬਾਈ ਕੰਮ ਨਹੀਂ ਹੁੰਦਾ ਇਹ ਤੋਂ, ਇਹ ਤਾਂ ਗੱਲਾਂ ਲੈ ਗੱਲਾਂ ਲੈ।
ਹੁਣ ਅੱਜ ਆਉਂਦਾ ਕੰਮ ਨੂੰ ਹੱਥ ਪੈਰ ਨਹੀਂ ਚੱਲਦੇ ਤੇ।
ਰਾਤ ਮੈਂ ਆਖਿਆ, ਮੈਂ ਕਿਹਾ ਤੂੜੀ ਦੀਆਂ ਪੰਡਾਂ ਮੈਂ ਕਿਹਾ ਵਧੀਆ ਇਕੱਠੀਆਂ ਜਿਹੀਆਂ ਕਰਕੇ ਲਾ ਦਈਏ ਹੈ। ਮੈਂ ਕਿਹਾ ਤੂੜੀ ਜੇ ਕੋਈ ਚੱਕ ਕੇ ਲੈ ਗਿਆ, ਮੈਂ ਕਿਹਾ ਔਖਾ ਹੋ ਜਾਊਗਾ। ਦੋ ਭਰੀਆਂ ਉਹੀ ਨੇ, ਮੈਂ ਕਿਹਾ ਉਹੀ ਬਚਣਗੀਆਂ। ਮੇਰਾ ਸਾਲਾ ਲਾ ਕੇ ਦੋ ਪੈ ਗਿਆ, ਉਹਦਾ ਟੱਲੀ ਹੋ ਕੇ ਪੈ ਗਿਆ ਬਾਈ।
ਆਹੋ ਸਮਝਦਾਰ ਤਾਂ ਵਧੀਆ,
ਮੈਨੂੰ ਫਿਰ ਤੈਨੂੰ ਪਤਾ ਹੈ ਪਾਪੇ, ਆਪਾਂ ਖਾਣਦਾਨੀ ਬੰਦੇ ਸ਼ੁਰੂ ਤੋਂ ਪੀਂਦੇ ਆਉਣੇ ਆ।
ਮੈਨੂੰ ਪਤਾ ਹੈ।
ਮੈਂ ਮੈਨੂੰ ਚੜੀ ਨਾ ਆ ਬੈਠਾ ਮੱਦੀ ਮੂੰਹ ਤੇ ਪੁੱਛ ਲਾ, ਮੈਨੂੰ ਚੜੇ ਨਾ, ਇਹ ਦੋ ਪੈਗਾਂ ਚ ਲਟਿਆ ਤਾਂ ਬਾਈ।
ਓਏ ਕੰਜ ਦਾ ਗੋਲੀਆਂ ਨੇ ਖਤਮ ਕਰਿਆ ਪਿਆ।
ਹਾਂ, ਜੀਭ ਥੱਲੇ ਵਾਲੀ ਖਾਂਦਾ ਹੈ, ਜੀਭ ਥੱਲੇ ਵਾਲੀ ਖਾਂਦਾ ਬਾਈ।
ਆਉਂਦਾ ਕਾਹਦੇ ਪਿੱਛੇ ਮੇਰੇ ਲਵੇ ਇਹ? ਆਉਂਦਾ ਕਾਹਦੇ ਪਿੱਛੇ ਮੇਰੇ ਲਵੇ? ਐਂ ਆਉਂਦਾ ਵੀ ਮਾਮੇ ਲਵੇ ਸਮਾਨ ਹੁੰਦਾ ਫੁੱਲ ਹੈ।
ਹੂੰ, ਉਹ ਤਾਂ ਗੱਲ ਹੈ।
ਹੈਂ ਮਾਮੇ ਦਾ ਹੱਥ ਦਾ ਬਟਾ ਦਿਆ ਕਰੋ।
ਮਾਮੇ ਦਾ ਹੱਥ ਕਿਵੇਂ ਵਟਾਈਏ
ਉਹ ਕੁੜੀ ਨੂੰ ਖੇਚਲਾ ਕਰਾਈ ਉਰੇ ਆਉਣ ਦੀ, ਉਹ ਖੂਨ ਫੂਕਦੀ ਆਈ ਐ।
ਨਾ? ਤੂੰ ਗੱਲ ਦੱਸ ਕੀ ਕਹਿੰਦਾ ਇਹਨੂੰ, ਕੀ ਦੱਸਣੀ ਹੈ?
ਉਹ ਗੱਲ ਤਾਂ ਇਹਨੂੰ ਐਂ ਕਹਿੰਦਾ ਤੀ, ਇਹ ਕੁੜੀ ਕੋਲੇ ਭਕਾਈ ਮਾਰਦਾ ਤੀ, ਕੀ ਕਹੇ ਨੇ?
ਹਾਂ, ਉਹਦਾ ਕੁਛ ਨਹੀਂ ਲੈ, ਆਪਾਂ ਨੇ ਕੀ ਕਿਹਾ ਯਾਰ?
ਹੈ
ਆ ਤੇਰੇ ਵਾਲੇ ਮੁੰਡੇ ਨੇ ਕਿਹਾ, ਤੇਰੇ ਸ਼ੋਰ ਨੇ,
ਹਾਂ,
ਕਿਹਨੇ ਕਿਹਾ?
ਆ ਤੇਰੇ ਸ਼ੋਰ ਨੇ,
ਇਹ ਬਾਈ ਮੈਨੂੰ ਕੀ ਲੋੜ ਆ ਕਹਿਣ ਦੀ ਬਾ, ਫਿਰ ਅੱਗੇ ਪਿੱਛੇ ਨਾ ਮੈਂ ਕਿਹਾ ਯਾਰ।
ਉਹ ਤੂੰ ਕੁੱਤਾ ਭਕਾਈ ਤਾਂ ਕਰੀ ਐ ਤੈਂ,
ਓਏ ਤੂੰ ਹੀ ਦੁਖਦੀ ਆ ਉਹ ਤੇਰੀ।
ਉਹ ਤੇਰੇ ਸ਼ੋਰ ਨੇ ਕਰੀ ਐ।
ਹੈਲੋ ਓਏ, ਆਹ ਸੈੱਟ ਕਰ ਦਿੰਦਾ ਮੇਰਾ ਪਾਪਾ।
ਤੂੰ ਹੀ ਤਾਂ ਮੈਂ ਕਰ ਦੂੰਦੀ ਬੱਤ।
ਓਏ ਤੂੰ ਹੀ ਸੈੱਟ ਕਰ ਦਿੰਦਾ ਇਹ।
ਕਿਵੇਂ ਕਰ ਦੇਣਾ ਮਾਮੇ?
ਹਾਂ ਮੈਂ ਹੁਣ ਪੈ ਹੁਣੇ ਕਰਦਾ ਨਾ ਸੈੱਟ,
ਹਾਂ, ਮ- ਮੜਕ ਕੱਢ ਦੂਗਾ ਤੇਰੀ।
ਪੱਕੀ ਗੱਲ ਐ?
ਪੈ ਕੇ ਦੇਖ, ਸੌ ਰੱਬ ਦੀ ਮੇਰੀ ਵੀ ਕਰੂਗਾ ਇਹ ਫਿਰ।
ਪੱਕੀ ਗੱਲ ਐ।
ਪੈ ਜਾ।
ਇਹ ਲੈ।
ਨੱਕ
ਹਾਂ ਕਰ, ਤੂੰ ਹੀ ਦੇਖ ਲਾ।
ਨੱਕ ਚ ਦਮ
ਨਾ ਪਾਪੇ ਇੰਜ ਨਹੀਂ ਕਰ ਦਿੰਦਾ ਤੂੰ ਓਏ, ਆ ਹੱਥ ਦੋਨੇ ਜੋੜ ਕੇ ਐ ਐ।
ਨੱਕ ਚ ਦਮ
ਆਏ ਆਏ ਮਾਰ ਦਿਆ।
ਹਾਂ ਚੱਲ ਓਏ ਬਸ ਚੱਲ ਓਏ, ਇਹਦੇ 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 ਇਹਦੇ
ਨੱਕ ਚ ਦਮ ਕਰਦਾ ਤੁਸੀਂ, ਨੱਕ ਚ ਦਮ ਕਰਦਾ ਮੇਰੇ। ਓਏ ਓਏ ਤੂੰ ਵੀ ਨਾਲ ਆ, ਓਏ ਤੂੰ ਵੀ ਨਾਲ ਨੱਕ
ਆ ਛੱਡ ਦੇ।
ਆ ਲਾ ਆ ਲਾ ਆ ਲਾ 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 ਲਾ, ਮਾਰ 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 ਮਾਰ।
ਚ ਉਹ ਨੱਕ ਚ ਦਮ ਤੁਸੀਂ ਨੇ ਕਰ ਓਏ ਓਏ ਤੂੰ ਵੀ ਨਾਲ ਓਏ ਓਏ ਤੂੰ ਵੀ ਨਾਲ ਥੇ ਹੈ, ਅੱਖਾਂ ਦੇ ਸਾਹਮਣੇ ਭਰਾ ਹੋ ਜਾ ਬਸ ਤੁਸੀਂ ਹੈ। ਤੂੰ ਵੀ ਤੂੰ ਤੂੰ ਵੀ ਨਾਲੇ ਵਗ ਜਾ, ਤੂੰ ਵੀ ਨਾਲੇ ਤੂੰ ਵੀ ਨਾਲੇ ਵਗ ਜਾ ਹੈ।
ਹਾਏ ਓਏ ਖੜ ਜਾ ਖੜ ਜਾ ਮੇਰੇ ਸਾਲੇ ਦਾ। ਬਸ ਬਸ ਓਏ, ਉਸੇ ਦੇ ਮਾਰਨਾ ਹੀਗਾ ਹੈ
ਓ ਟੇਕੂ ਓਏ, ਓ ਚੜਦਾ ਨਹੀਂ ਓਏ
ਤੇਰੀ ਭੈਣ ਦੀ।
ਛੱਡੀ ਯਾਰ ਦੇ।
ਬਾਗ ਜਾ ਬਾਗ ਜਾ, ਮੇਰਾ ਸਾਲਾ ਟਿਕਦੀ ਨਹੀਂ।
ਹਾਏ ਹਾਏ,
ਕਾਹਨੂੰ ਮੈਂ ਦੱਸਦਾ ਤੈਨੂੰ, ਆ ਐਨਕਾਂ ਹੀ ਲਾ ਕੇ ਦੇਖ ਲੈ, ਇਹ ਜੇਬ ਚ ਪਾ ਲੈ। ਚੱਲ ਕਾਹਨੂੰ ਲਾਉਂ। ਬਾਗ ਜਾ ਬਾਗ ਜਾ ਕੁੜੀ।
ਉਹ ਵਗ ਜਾ। ਉਹ ਕਿਉਂ ਮਰੇਗਾ? ਮੇਰੇ ਹੱਥੋਂ ਮਰੇਗਾ ਤੂੰ। ਉਹ ਕੁੜੀ ਨੂੰ ਬੁਲਾ ਕੇ ਖੜਿਆ ਤੂੰ ਦਮ ਦਬਾ ਕੇ ਹੈ।
ਹਾਂ ਹਾਂ, ਮੇਰਾ ਸਾਲਾ ਘਰ ਘਰ ਚ ਕਲੇਸ਼ ਪਵਾਉਂਦਾ ਹੈ।
ਉਹਨੂੰ ਛੇਤੀ ਆ ਜਾ ਪਿੰਡ, ਮੈਨੂੰ ਮਾੜਾ ਚੰਗਾ ਬੋਲਦੇ ਨੇ। ਇਸੇ ਨੇ ਪਵਾਇਆ ਕਲੇਸ਼, ਨਹੀਂ ਤਾਂ ਮੇਰੀ ਉਧਰੋਂ ਟਾਕੀ ਚੋਂ ਕੱਢ ਕੱਢ ਕੇ ਭੁੱਕੀ ਖਾਈ ਗਿਆ ਭੁੰਡੀ।
ਹਾਂ ਮੇਰਾ ਸਾਲਾ।
ਮੈਂ ਤੈਨੂੰ ਅੱਜ ਦੱਸਦਾ, ਨਹੀਂ ਤਾਂ ਮੇਰੇ ਉੱਥੇ ਦਾਰੂ ਰੱਖੀ ਪਈ ਤੀ, ਤੈਨੂੰ ਪਤਾ ਲੈ ਮੈਂ ਪੀਂਦਾ ਖਾਂਦਾ ਨਹੀਂ ਹੈ।
ਹਾਂ ਹਾਂ, ਬਾਗ ਜਾ ਬਾਗ ਜਾ ਮੇਰਾ ਸਾਲਿਆ।
ਇਹਨੇ ਮੇਰੇ ਕਾਰਡ ਲਾ ਲਾ ਕੇ ਸਾਰੀ ਭੁੱਕੀ ਖਤਮ ਕਰਤੀ।
ਅੱਛਾ ਬਾਈ, ਮੈਨੂੰ ਹਰਖ ਚੜਦਾ ਬਾਪੇ।
ਮੈਨੂੰ ਪਤਾ ਸੀ ਵੀ ਚੱਲ ਇਹ ਉਹ ਹਰਖ ਚੜਦਾ, ਤੂੰ ਵੀ ਮੈਨੂੰ ਲੱਗਦਾ ਇਹਦੇ ਨਾਲ ਹੀ ਰਲਿਆ ਹੋਇਆ ਓਏ।
ਹਾਂ ਪਤਾ ਕੀ ਚੱਕ, ਨਾ ਨਾ ਨਾਲ ਨਹੀਂ ਮੈਂ ਮੇਰੀ।
ਦਮ ਤੂੰ ਤੂੰ ਦਮ ਕਢਵਾਉਣਾ ਮੇਰਾ, ਕਿਤੇ ਤੂੰ ਉਹਨੂੰ ਨਾਲ ਲਈ ਫਰੀ ਨਾ ਕਿਤੇ ਕਿਸੇ ਦੇ ਵਗ ਗਿਆ।
ਹਾਂ
ਉਹ ਆ ਚੱਲੀਏ ਮੱਦੀ ਓਏ, ਐ ਨਹੀਂ ਉਹ ਤਾਂ ਟੱਪਣੀ ਐ, ਉਹਨੂੰ ਪਤਾ ਵੀ ਖੁੰਡੇ ਹੁਣ ਪਏ ਨੇ, ਵੀ ਮਾਮਾ ਕਿਤੇ ਨਹੀਂ ਕੁੱਟਦਾ ਨਹੀਂ।
ਮੇਰਾ ਸਾਲਾ ਟੱਪ ਗਿਆ, ਉਹ ਤਾਂ ਟੱਪ ਗਿਆ, ਉਹ ਤਾਂ ਟੱਪ ਗਿਆ। ਹਾਂ ਹਾਂ ਟੱਪ ਗਿਆ। ਮੇਰੇ ਸਾਲੇ ਦੇ ਲਾਲ ਹੋ ਗਏ ਉਹਨਾਂ ਨੇ ਚੱਤੜ ਜਿਹਦਾ
ਲਾਲ ਕੀ ਮੈਂ ਤਾਂ ਬਣਾਤੀ ਨਿਸਾ, ਮੈਂ ਕਹਿੰਦਾ ਮੁੜ ਕੇ ਬੱਸ ਚੜ ਕੇ ਨਹੀਂ ਆਉਂਦਾ ਵੀ ਮਾਮੇ ਕੋਲੇ ਜਾਣਾ ਹੈ।
ਡੱਬ ਰੋਟੀ। ਪੱਕੀ ਗੱਲ ਹੈ।
ਹਾਂ, ਇਹ ਤਾਂ ਹੋਇਆ ਸਿਆਣਾ ਬਣ ਕੇ ਰਹੂ।
ਮੇਰਾ ਸਾਲਾ ਮੈਂ ਐਂ ਕਰਦਾ, ਕਿਤੇ ਭੂਆ ਕੋਲੇ ਨਾ ਪਾਥੀ ਪੱਥ ਦੇ ਕੋਈ, ਮੈਂ ਜਾਵਾਂ ਪਿੱਛੇ ਹੈ, ਮੈਂ ਪਾਥੀ ਨਾ ਪੱਥ ਦੇ ਭਾਜਾਂ, ਮੈਂ ਬਾਅਦ ਚ ਦੇਖਦਾ, ਠੀਕ ਆ।
ਤੂੰ ਮਾਂਗਰੀ ਜਾ, ਲਾ ਐਨਕ ਜੀ ਲੈ ਜਾ ਉਹਦੀ, ਜਾਂ ਮਾਂਗਰੀ ਲੰਘ ਜਾ, ਲੰਘ ਜਾ ਲੰਘ ਜਾ, ਕੋਈ ਨਾ। ਦੇਖ ਲੈ, ਮੈਨੂੰ ਤਾਂ ਫੁੱਦੂ ਬਣਾਉਂਦੇ ਨੇ ਆ ਵੀ, ਆਪਣੇ ਨਾਲ ਵੀ ਰਲਿਆ ਖੋਲੀ ਨਾਲ। ਹਰ ਟਾਈਮ ਇਕੱਠਾ ਬਹਿ ਕੇ ਨਸ਼ਾ ਝੁਲਸਦੇ ਨੇ। ਰਾਤ ਦੇ ਨਿਕਲੋ ਨੀਰੇ ਦੀ ਰਾਖੀ ਪਿਆ ਸੀ, ਆ ਵੀ ਟੁੰਨ ਹੋਇਆ ਪਿਆ ਰਿਹਾ, ਇਹ ਵੀ ਪਿਆ ਰਿਹਾ। ਮੈਨੂੰ ਫੁੱਦੂ ਬਣਾਉਂਦੇ ਨੇ। ਵਗ ਜਾ ਬਾਪੂ ਖੇਤ, ਖੇਤ ਕਣਕ ਵਢਵਾ ਲੈ, ਅਸੀਂ ਆ ਗਏ ਤੇਰੇ ਮਾਂਗਰੀ। ਆਏ ਤੇ ਵਗ ਗਏ। ਨਾ ਮਰੀ ਜਾਣਾ ਨਾ ਮੱਥਾ। ਇਹ ਤਾਂ ਮਨਾ ਤੂੰ ਹੀ ਕਰੇਗਾ, ਕਿਹੜਾ ਮਾੜੇ ਮੋਟੇ ਲੇਖੇ ਲਾਵੇਂਗਾ। ਇਹ ਤਾਂ ਕਰੀ ਪਏ ਨੇ ਆ। ਚੱਲ ਮੱਕੀ ਵਧੀਆ ਹੋ ਗਈ, ਡੰਗਰ ਪਸ਼ੂ ਨੂੰ ਬਰਸੀਨ ਹੁਣ ਕਿਹੜਾ ਹੈਗਾ, ਉਹਦਾ ਸਪਰੇਅ ਜੀ ਕਰਦਾ। ਆਏ ਹਾਏ, ਇਹ ਆ ਜੇ ਚਾਰ ਕੁ ਵਜੇ ਮਸ਼ੀਨ ਕਹਿੰਦਾ ਤੀ ਪਰਾਂ ਕੰਮ ਜਾਂ ਨਿਬੜ ਜੇ। ਮੈਨੂੰ ਤਾਂ ਆ ਬਿਜਲੀ ਬੁਜਲੀ ਤੋਂ ਡਰ ਲੱਗਦਾ ਕਿਤੇ ਕੋਈ ਨਾ ਚੰਗਿਆੜਾ ਡਿੱਗ ਜੇ ਕੋਈ, ਮਸਾਂ ਪਾਲੀ ਐ।